ਜਿਹੜਾ ਆਯੁਰਵੈਦ ਆ, ਇਹ ਬਹੁਤ ਅੱਛੀ ਔਸ਼ਧੀ ਆ, ਕਿਉਂਕਿ ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਬਿਮਾਰੀ ਹੋਵੇ, ਇੱਕ ਆਯੁਰਵੈਦ ਆ ਜਿਹੜਾ ਕਿਸੇ ਨੂੰ ਜਵਾਬ ਨਹੀਂ ਦਿੰਦਾ। ਹਰ ਇਲਾਜ ayurvedic ਦੇ ਵਿੱਚ ਆ। ਜਿਹੜੀ ਮਰਦਾਨਾ ਕਮਜ਼ੋਰੀ ਆ, ਜਿਵੇਂ ਬਹੁਤ ਆਉਂਦੇ ਨੇ, ਤਕਰੀਬਨ ਮੈਂ ਤਾਂ ਇਹ ਕਹੂੰਗਾ ਵੀ 100 ਚੋਂ 98% ਪ੍ਰੋਬਲਮ ਸਾਰਿਆਂ ਨੂੰ ਆ ਜੀ। ਫਿਰ ਵੀ ਜਿੰਨੇ ਵੀ ਸਾਡੇ ਕੋਲ ਮਰਦਾਨਾ ਤਾਕਤ ਵਾਲੇ ਆਉਂਦੇ ਨੇ, ਜਿਨ੍ਹਾਂ ਨੂੰ ਵੀ ਦਵਾਈ ਦਿੰਦੇ ਆ, ਉਹ ਸਾਡੇ ਕੋਲ 2-3 ਹਫ਼ਤੇ ਤੋਂ ਬਾਅਦ ਸਾਡੇ ਕੋਲ ਖੁਸ਼ੀ-ਖੁਸ਼ੀ ਫੋਨ ਕਰਦੇ ਨੇ, ਸਾਨੂੰ ਮਿਲਣ ਆਉਂਦੇ ਨੇ ਵੀ ਜੋ ਸਾਨੂੰ ਚਾਹੀਦਾ ਸੀ ਉਹ ਸਾਨੂੰ ਮਿਲ ਗਿਆ ਜੀ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Live Tej Channel ਤੇ ਮੈਂ ਹਾਂ ਪੱਤਰਕਾਰ ਅਜੇ ਪਾਵਲ ਲੁਧਿਆਣਾ ਤੋਂ। ਅੱਜ ਅਸੀਂ ਹੈਗੇ ਹਾਂ ਲੁਧਿਆਣਾ ਦੇ sahnewal, ਜਿਹੜਾ ਧਰਮਿੰਦਰ ਬਾਲੀਵੁੱਡ ਸਟਾਰ ਨੇ, ਉਹਨਾਂ ਦੇ ਪਿੰਡ ਦੇ ਵਿੱਚ, ਜਿੱਥੇ ਕਿ ਸਾਡੇ ਨਾਲ ਮੌਜੂਦ ਨੇ ਗੱਲਬਾਤ ਕਰਨ ਨੂੰ ਆਯੁਰਵੇਦ ਪੱਧਤੀ ਦੇ ਮਾਹਿਰ ਯੋਗੀ ਜੀ, ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਜਿਹੜਾ ਕਿ ਅੱਜ ਦੀ ਸਮਾਂ ਦੇ ਵਿੱਚ ਆਯੁਰਵੇਦ ਨੂੰ ਲੋਕੀ ਫਿਰ ਮੁੜ ਪਹਿਚਾਣ ਮਿਲ ਰਹੀ ਹੈ, ਮੁੜ ਲੋਕੀ ਪਿਆਰ ਕਰ ਰਹੇ ਨੇ, ਤੇ ਆਯੁਰਵੇਦ ਦੇ ਵਿੱਚ ਕਿਹੜੀ ਕਿਹੜੀ ਬਿਮਾਰੀਆਂ ਦਾ ਇਲਾਜ ਹੈਗਾ ਜਿਹੜੀ ਜੜੋਂ ਖਤਮ ਕਰ ਦਿੱਤੀ ਜਾਂਦੀ ਹੈਗੀ ਹੈ। ਐਲੋਪੈਥਿਕ ਜਿਹੜੀ ਰੁਝਾਨ ਹੁੰਦਾ ਹੈ ਕਿ ਸਿਰਫ ਜਿਹੜੀ ਛੇਤੀ ਠੀਕ ਕਰ ਸਕਦੀ ਹੈ, ਲੇਕਿਨ ਐਲੋਪੈਥਿਕ ਦਾ ਕਿਤੇ ਨਾ ਕਿਤੇ ਨੁਕਸਾਨ ਜਾ ਕੇ ਅੱਗੇ ਹੁੰਦਾ ਹੀ ਹੈ। ਉਸ ਬਾਰੇ ਅਸੀਂ ਨੌਲੇਜ ਲਵਾਂਗੇ ਇਹਨਾਂ ਕੋਲੋਂ। ਯੋਗੀ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਤੁਸੀਂ ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਦਾ ਸਮਾਂ ਹੈਗਾ ਆਯੁਰਵੇਦ ਦੇ ਵਿੱਚ ਲੋਕਾਂ ਦਾ ਫਿਰ ਰੁਝਾਨ ਆ ਰਿਹਾ ਹੈਗਾ, ਬਹੁਤ ਅੱਗੇ ਵੱਧ ਰਹੇ ਨੇ ਲੋਕ ਆਯੁਰਵੇਦ ਦੇ ਕਰਕੇ, ਕਿਉਂਕਿ ਆਯੁਰਵੇਦ ਜਿਹੜਾ ਹੈਗਾ ਜੜੋਂ ਕਿਸੇ ਨਾ ਕਿਸੇ ਬਿਮਾਰੀ ਨੂੰ ਖਤਮ ਕਰ ਦਿੰਦਾ ਹੈਗਾ, ਕੀ ਕਹੋਗੇ ਤੁਸੀਂ?
ਜਿਹੜਾ ਆਯੁਰਵੈਦ ਆ, ਇਹ ਬਹੁਤ ਅੱਛੀ ਔਸ਼ਧੀ ਆ, ਕਿਉਂਕਿ ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਬਿਮਾਰੀ ਹੋਵੇ, ਇੱਕ ਆਯੁਰਵੈਦ ਆ ਜਿਹੜਾ ਕਿਸੇ ਨੂੰ ਜਵਾਬ ਨਹੀਂ ਦਿੰਦਾ। ਹਰ ਇਲਾਜ ayurvedic ਦੇ ਵਿੱਚ ਆ, ਕਿਉਂਕਿ ਮਨੁੱਖ ਅੱਜ ਦੇ ਸਮੇਂ 'ਚ ਚਾਹੁੰਦਾ ਮੇਰਾ ਇੱਕਦਮ ਮੈਨੂੰ ਆਰਾਮ ਆਵੇ। ਉਹ ਦਵਾਈ ਖਾਂਦਾ, ਉਹਨੂੰ ਆਰਾਮ ਲੱਗਦਾ, ਅੰਗਰੇਜ਼ੀ ਦਵਾਈਆਂ ਖਾਂਦਾ ਆਰਾਮ ਲੱਗਦਾ। ਉਹ ਜਿਉਂ ਜਿਉਂ ਅੰਗਰੇਜ਼ੀਆਂ ਦਵਾਈਆਂ ਖਾਂਦਾ, ਹੋਰ ਰੋਗ ਪੈਦਾ ਹੋ ਜਾਂਦੇ ਨੇ। ਜਿਹੜਾ ਆਯੁਰਵੈਦ ਆ, ਇਹ ਇੱਕਦਮ ਅਸਰ ਨਹੀਂ ਆਪਣਾ ਦਿਖਾਉਂਦਾ, ਹੌਲੀ ਹੌਲੀ ਅਸਰ ਦਿਖਾਉਂਦਾ। ਆਯੁਰਵੈਦ ਦੇ ਨਾਲ ਜਿਵੇਂ ਬਚਪਨ ਤੋਂ ਹੀ ਜਨਮ ਜੀਵਨ ਮਿਲਦਾ, ਉਵੇਂ ਦਾ ਹੀ ਜੀਵਨ ਕਰਨ ਦਾ ayurvedic.
ਲੇਕਿਨ ਅੱਜ ਕੱਲ੍ਹ ਤੁਸੀਂ ਦੇਖਿਆ ਹੋਵੇ ਕਈ ਲੋਕੀ ਨਾ ਦਾਅਵਾ ਕਰਦੇ ਨੇ 7 ਦਿਨਾਂ ਦੇ ਵਿੱਚ ਇਹ ਤਾਕਤ ਹਾਸਲ ਕਰੋ, 7 ਦਿਨਾਂ ਦੇ ਵਿੱਚ ਜਾਂ 3 ਦਿਨਾਂ ਦੇ ਵਿੱਚ, ਤੁਸੀਂ ਉਹਨਾਂ ਨੂੰ ਕੀ ਨੋਟੀਫਾਈ ਕਰਨਾ ਚਾਹੋਗੇ?
ਜਿਹੜਾ ਜੀ 7 ਦਿਨ ਦੇ ਵਿੱਚ ਦਾਅਵਾ ਕਰਦੇ ਨੇ, ਇਹ ਐਸਾ ਦਾਅਵੇ ਵਾਲਾ ਕੁਛ ਨਹੀਂ। ਜਿਹੜਾ ayurvedic ਆ ਨਾ, ਅੱਜ ਸ਼ੁਰੂ ਕਰ ਲਈ, ਇਹ ਤਾਂ ਤਕਰੀਬਨ 6ਵੇਂ 7ਵੇਂ ਦਿਨ ਮਹਿਸੂਸ ਹੋਣ ਲੱਗ ਜਾਂਦਾ। ਜਿਵੇਂ ਅਸੀਂ ਵਾਯੂ ਰੋਗ ਦੀ, ਕਿਉਂਕਿ ਜਿੰਨੇ ਵੀ ਸਾਡੇ ਕੋਲ ਆਉਂਦੇ ਨੇ ਉਹਦਾ ਦੋਸ਼ ਦੇਖੀਦਾ ਵੀ ਇਹਨੂੰ ਕਿਹੜਾ ਦੋਸ਼ ਆ, ਵਾਯੂ ਦੋਸ਼ ਆ, ਪਿੱਤ ਕਫ, ਕਿਹੜਾ ਦੋਸ਼ ਆ। ਜਦੋਂ ਉਹਨੂੰ ਦਵਾਈ ਦਿੰਦੇ ਆ, ਤਕਰੀਬਨ ਦਵਾਈ ਕੋਈ ਐਸਾ ਦਾਅਵੇ ਵਾਲਾ ਕੰਮ ਨਹੀਂ, 7ਵੇਂ ਦਿਨ ਤਕਰੀਬਨ ਜਿਹੜੀ ਦਵਾਈ ਦੇਈਦੀ ਆ, 6ਵੇਂ 7ਵੇਂ ਦਿਨ ਨੂੰ ਮਹਿਸੂਸ ਹੋਣ ਲੱਗ ਜਾਂਦਾ ਮੇਰੇ 'ਚ ਐਨਰਜੀ ਆ ਚੱਲੀ। ਚਾਹੇ ਉਹ ਵਾਯੂ ਰੋਗ ਆ, ਉਹਨੂੰ ਦਰਦਾਂ ਤੋਂ ਆਰਾਮ ਮਿਲਣ ਲੱਗ ਜਾਂਦਾ। ਜੇ ਕੋਈ ਤਾਕਤ ਵਾਲੀ ਦਵਾਈ ਆ, ਉਹਨੂੰ ਤਾਕਤ ਐਨਰਜੀ ਮਹਿਸੂਸ ਹੋਣ ਲੱਗ ਜਾਂਦੀ ਹੈ। ਜਾਣੀ ਕਿ 6ਵੇਂ 7ਵੇਂ ਦਿਨ, 8ਵੇਂ ਦਿਨ ਮਹਿਸੂਸ ਹੋਣ ਲੱਗ ਜਾਂਦਾ। ਕੋਈ ਦਾਅਵੇ ਵਾਲਾ ਇੱਥੇ ਕੁਛ ਵੀ ਹੈ ਨਹੀਂ। ਆਯੁਰਵੇਦ ਬਹੁਤ ਸਲੋਅ ਕੰਮ ਕਰਦਾ, ਪੱਕਾ ਕੰਮ ਕਰਦਾ ਜੀ।
ਤੁਸੀਂ ਲੋਕਾਂ ਨੂੰ ਕੀ ਕਹੋਗੇ ਆਯੁਰਵੇਦ ਦੇ ਉੱਤੇ ਲੋਕਾਂ ਨੇ ਜੇ ਭਰੋਸਾ ਕਰਨਾ ਹੋਇਆ ਮੰਨ ਲਓ, ਕਿਉਂਕਿ ਐਲੋਪੈਥਿਕ ਜਿਹੜੀ ਹੈਗੀ ਉਹ ਇਹ ਟਰੀਟਮੈਂਟ ਹੈ ਅੱਧੇ ਘੰਟੇ 'ਚ ਆਰਾਮ ਦੇ ਦਿੰਦੀ ਹੈ, ਪਰ ayurvedic ਫਿਰ ਕਿਤੇ ਨਾ ਕਿਤੇ ਸਲੋ ਚੱਲਦੀ ਹੈਗੀ, ਆਰਾਮ ਦਿੰਦੀ ਹੈਗੀ ਹੈ ਪਰ ਸਲੋ ਦਿੰਦੀ ਹੈਗੀ ਹੈ। ਹੁਣ ਅੱਜ ਤੁਸੀਂ ਦੇਖ ਰਹੇ ਹੋ ਕੇਂਦਰ ਸਰਕਾਰ ਵੱਲੋਂ ਵੀ ਆਯੁਰਵੇਦ ਨੂੰ ਬੜਾਵਾ ਦਿੱਤਾ ਜਾ ਰਿਹਾ ਹੈਗਾ।
ਜਿਹੜਾ ਆਯੁਰਵੈਦ ਆ, ਇਹਦੇ ਵਿੱਚ ਰਿਸ਼ੀ ਮੁਨੀਆਂ ਦਾ ਬਹੁਤ ਯੋਗ ਆ, ਜਿਹੜੇ ਅੱਜ ਵੀ ਬੜੇ ਅੱਛੇ ਸੋਹਣੇ vaid ਗੁਰੂ ਲੋਕ ਬੈਠੇ ਨੇ, ਆਪਣੀ ਉਹੀ ਵਿਧੀ ਨਾਲ ਔਸ਼ਧੀਆਂ ਬਣਾਉਂਦੇ ਨੇ, ਦਿੰਦੇ ਨੇ, ਬਹੁਤ ਅੱਛੇ ਬੈਠੇ ਨੇ। ਹਰ ਕੋਈ ਆਯੁਰਵੈਦ ਹੈ ਹੀ ਅੱਗੇ ਆ, ਸਿਰਫ ਇੱਕ ਪਰਦਾ ਪੈ ਗਿਆ ਲੋ ਐਲੋਪੈਥੀ ਵੱਲ ਨੂੰ ਥੋੜ੍ਹਾ ਜ਼ਿਆਦਾ ਭੱਜ ਲਏ, ਕਿਉਂਕਿ ਆਯੁਰਵੈਦ ਤੋਂ ਬਿਨਾਂ ਅੱਜ ਦੇ ਸਮੇਂ 'ਚ ਆਰਾਮ ਨਹੀਂ ਆ ਸਕਦਾ। ਆਯੁਰਵੈਦ ਬਹੁਤ ਵੱਡੀ ਔਸ਼ਧੀ ਹੈ ਜੀ ਆਯੁਰਵੈਦ।
ਅੱਜ ਕੱਲ੍ਹ ਜਿਹੜੇ ਸਮਾਂ ਹੈਗਾ ਸਭ ਤੋਂ ਜ਼ਿਆਦਾ ਸਰਵਾਈਕਲ ਹੁੰਦੀ ਹੈ, ਗਠੀਆ ਰੋਗ ਚੱਲ ਰਿਹਾ ਹੈਗਾ, ਹੋਰ ਲੋਕਾਂ ਨੂੰ ਕਫ ਦੀ ਪ੍ਰੋਬਲਮ ਹੋ ਰਹੀ ਹੈ, ਵਾਇਰਲ ਵੀ ਚੱਲ ਰਿਹਾ ਹੈਗਾ। ਤੁਹਾਡੇ ਆਯੁਰਵੇਦ ਦੇ ਵਿੱਚ ਇਸ ਤਰ੍ਹਾਂ ਦੇ ਇਲਾਜ ਹੈਗੇ ਨੇ ਜਿਹੜੇ ਕਿ ਇਹਨਾਂ ਚੀਜ਼ਾਂ ਨੂੰ ਇੱਕਦਮ ਠੀਕ ਕਰ ਸਕਦੇ ਹੋਣ?
ਬਿਲਕੁਲ ਜੀ, ਜਿਹੜਾ ਆਪਣੇ ਸਰਵਾਈਕਲ ਦੀ ਪ੍ਰੋਬਲਮ, ਜਿਵੇਂ ਸਰਵਾਈਕਲ ਦੀ ਆਪ ਜੀ ਨੇ ਗੱਲ ਕੀਤੀ ਆ, ਬਿਲਕੁਲ 5 ਤੋਂ 7 ਦਿਨ ਦੇ ਵਿੱਚ ਸਰਵਾਈਕਲ ਬਿਲਕੁਲ ਠੀਕ ਹੋ ਜਾਂਦਾ ਹੈ। ਚਾਹੇ ਭਾਵੇਂ 10 ਸਾਲ ਪੁਰਾਣਾ ਹੋਵੇ, 20 ਸਾਲ ਪੁਰਾਣਾ ਹੋਵੇ, ਉਹ 5 ਤੋਂ 7 ਦਿਨ ਦੇ ਵਿੱਚ ਕਹੂਗਾ ਤੇ ਮੈਨੂੰ ਆਰਾਮ ਆ ਚੱਲਿਆ। ਜਿਹੜੀ ਅਸੀਂ ਉਹਨੂੰ ਵਿਧੀ ਦੱਸਾਂਗੇ, ਉਹ ਵਿਧੀ ਅਨੁਸਾਰ ਦਵਾਈ ਲਵੇ, ਉਹ ਦਵਾਈ ਦਾ ਸੇਵਨ ਕਰੇ, 5 ਤੋਂ 7 ਦਿਨ ਦੇ ਵਿੱਚ ਉਹਨੂੰ ਬਹੁਤ ਆਰਾਮ ਲੱਗ ਜੂਗਾ। ਜਿੰਨੀ ਪੁਰਾਣੀ ਬਿਮਾਰੀ ਹੋਊਗੀ, ਉਹ ਦੱਸੇ ਮੁਤਾਬਕ ਉਹਨੂੰ ਦੱਸਾਂਗੇ ਵੀ ਮਹੀਨਾ ਖਾਣੀ ਆ, 1.5 ਮਹੀਨਾ ਖਾਣੀ ਆ, 3 ਮਹੀਨੇ ਖਾਣੀ ਆ, ਬਿਲਕੁਲ ਠੀਕ ਹੋ ਜੂ ਸਰਵਾਈਕਲ।
ਸਰਵਾਈਕਲ ਜਿਹੜਾ ਅੱਜ ਕੱਲ੍ਹ ਲੋਕਾਂ ਨੂੰ ਹੋ ਰਿਹਾ, ਜਾਂ ਤਾਂ ਕੰਮਕਾਜ ਨੂੰ ਲੈ ਕੇ ਹੋ ਰਿਹਾ ਜਾਂ ਉੱਠਣ ਬੈਠਣ ਦੇ ਤਰੀਕੇ ਗਲਤ ਨੇ, ਕਿਸ ਤਰ੍ਹਾਂ ਤੁਸੀਂ ਕਹੋਗੇ?
ਜਿਹੜੀ ਸਰਵਾਈਕਲ ਦੀ ਪ੍ਰੋਬਲਮ ਆ, ਇਹ ਜ਼ਿਆਦਾਤਰ ਵੀ ਟੈਨਸ਼ਨਾਂ ਬਹੁਤੀਆਂ ਨੇ ਅੱਜ ਕੱਲ੍ਹ। ਹਰੇਕ ਨੂੰ ਲੋੜ 'ਤੇ ਆ ਕਿਸੇ ਦੀ, ਕਿਸੇ ਤੋਂ ਮਾਇਆ ਲੈਣੀ, ਕਿਸੇ ਨੂੰ ਪੈਸਾ ਦੇਣਾ, ਚਿੰਤਾ ਬਹੁਤੀਆਂ ਨੇ। ਇਹ ਜਿਹੜਾ ਸਰਵਾਈਕਲ ਆ, ਤਕਰੀਬਨ ਕੀ ਹੁੰਦਾ, ਸਰਵਾਈਕਲ ਆਪਣੇ ਦਿਮਾਗ ਹੁੰਦਾ, ਇੱਥੋਂ ਆਹ ਚੀਜ਼ਾਂ ਨੂੰ ਸੋਜ ਆ ਜਾਂਦੀ ਹੈ। ਜਿਵੇਂ ਕਈ ਕੰਪਿਊਟਰ ਮੂਹਰੇ ਬੈਠੇ ਰਹਿੰਦੇ ਨੇ, ਠੀਕ ਆ ਨਾ, ਕਈ ਖਾਣਾ ਖਾ ਕੇ ਵੱਡਾ ਸਾਰਾ ਸਿਰਹਾਣਾ ਲਾ ਕੇ ਸੌਂ ਜਾਂਦੇ ਨੇ, ਉਹ ਨਸਾਂ ਨੂੰ ਸੋਜ ਆ ਜਾਂਦੀ ਆ। ਕਈਆਂ ਨੂੰ ਟੈਨਸ਼ਨ ਤੋਂ ਆ ਜਾਂਦੀ ਆ। ਆਹੀ ਗੱਲਾਂ ਹੁੰਦੀਆਂ ਨੇ ਸਰਵਾਈਕਲ ਹੋਣ ਦੀਆਂ, ਕੋਈ ਵੱਡੀ ਗੱਲ ਨਹੀਂ ਹੈ ਇਹਦੇ ਵਿੱਚ।
ਅੱਜ ਕੱਲ੍ਹ ਤੁਸੀਂ ਦੇਖਿਆ ਹੋਣਾ ਗਠੀਆ ਰੋਗ ਬਹੁਤ ਲੋਕਾਂ ਨੂੰ ਹੋ ਰਿਹਾ ਹੈਗਾ, ਛੋਟੀ ਛੋਟੀ ਉਮਰਾਂ ਦੇ ਵਿੱਚ ਵੀ ਗਠੀਆ ਰੋਗ ਹੋ ਰਿਹਾ ਹੈਗਾ, ਕੀ ਕਾਰਨ ਹੋ ਸਕਦੇ ਨੇ?
ਜਿਹੜਾ ਗਠੀਏ ਦਾ ਰੋਗ ਆ ਗਿਆ, ਕਿਉਂਕਿ ਇਹ ਜਿਹੜਾ ਇਹ ਹੈਗਾ ਵਾਯੂ ਰੋਗ। ਜਿਹੜਾ ਵਾਯੂ ਰੋਗ ਆ, ਜਿਵੇਂ ਅੱਜ ਕੱਲ੍ਹ ਹਰ ਖਾਣਾ ਸਿੰਥੈਟਿਕ ਹੀ ਖਾਣੇ ਆਉਂਦੇ ਨੇ, ਓਰੀਜਨਲ ਕੋਈ ਖਾਣਾ ਹੈ ਨਹੀਂ, ਕਿਉਂਕਿ ਜਿਹੜੀ ਨਕਲੀ ਚੀਜ਼ਾਂ ਨੇ ਅਸਲੀ ਨੂੰ ਮਾਤ ਪਾਉਂਦੀਆਂ ਨੇ, ਕਿਉਂਕਿ ਉਹ ਬੇਬਾਦੀ ਚੀਜ਼ਾਂ ਖਾਣ ਦੇ ਨਾਲ ਇਹ ਵਾਯੂ ਰੋਗ ਜਦੋਂ ਅਮਲ ਪਿੱਤ ਵੱਧਦਾ ਸਰੀਰ ਦੇ ਵਿੱਚ, ਉਹ ਵਾਯੂ ਰੋਗ ਜਦੋਂ ਸਰੀਰ ਦੇ ਵਿੱਚ ਸ਼ੁਰੂ ਹੋ ਜਾਂਦਾ, ਵਾਯੂ ਦੇ ਨਾਲ ਇਹ ਯੂਰਿਕ ਐਸਿਡ ਬਣ ਗਿਆ, ESR ਹੋ ਗਿਆ ਅਤੇ ਯੂਰੀਆ ਹੋ ਗਿਆ, ਉਹਦੇ ਨਾਲ ਫਿਰ ਅੱਗੇ ਗਠੀਆ ਬਣ ਜਾਂਦਾ, ਠੀਕ ਹੈ ਨਾ ਜੀ। ਇਹਦਾ ਸਾਡਾ ਇਹੀ ਕੰਮ ਆ, ਆਹੀ ਵਾਯੂ ਨਾਸ਼ਕ ਦਵਾਈਆਂ ਤਿਆਰ ਕਰਦੇ ਹਾਂ ਆਪਣੀ ਵਿਧੀ ਦੇ ਨਾਲ, ਬਹੁਤ ਔਸ਼ਧੀਆਂ ਤਿਆਰ ਵਧੀਆ ਕਰਦੇ ਹਾਂ ਵੀ ਅੰਦਰੋਂ ਵਾਇਬਾਦੀ ਖਤਮ ਕਰਦੀ। ਜਦੋਂ ਵਾਇਬਾਦੀ ਅੰਦਰੋਂ ਖਤਮ ਹੋਣੀ ਸ਼ੁਰੂ ਹੋ ਗਈ ਤਾਂ ਗਠੀਆ ਆਉਣਾ ਸ਼ੁਰੂ ਠੀਕ ਹੋ ਜਾਂਦਾ।
ਅੱਜ ਕੱਲ੍ਹ ਕਾਫੀ ਜਿਹੜਾ ਲੋਕਾਂ ਨੂੰ ਡਿਪਰੈਸ਼ਨ ਰਹਿੰਦਾ, ਡਿਪਰੈਸ਼ਨ ਕਰਕੇ ਨੀਂਦ ਵੀ ਨਹੀਂ ਆਉਂਦੀ ਹੈਗੀ ਹੈ, ਉਹਦਾ ਕੀ ਇਲਾਜ ਹੈਗਾ ਆਯੁਰਵੇਦ ਦੇ ਵਿੱਚ? ਕੋਈ ਜੜੋਂ ਖਤਮ ਕਰਨ ਦਾ ਕੋਈ ਇਲਾਜ ਹੁੰਦਾ?
ਹਾਂਜੀ, ਜਿਹੜਾ ਡਿਪਰੈਸ਼ਨ ਦੀ ਗੱਲ ਆ ਗਈ, ਉਹਦੇ ਵਿੱਚ ਇਹ ਹੁੰਦਾ ਵੀ ਪਹਿਲਾਂ ਵਾਲੀ ਗੱਲ ਕਰੀਏ, ਜਿਵੇਂ ਸਰਵਾਈਕਲ ਦੀ ਗੱਲ ਆ ਵੀ ਚਿੰਤਾ ਜਾਂ ਟੈਨਸ਼ਨ ਬਹੁਤੀ ਜ਼ਿਆਦਾ ਹੋਣੀ। ਜਿਹੜਾ ਡਿਪਰੈਸ਼ਨ ਹੈ ਇਹ ਵੀ ਐਵੇਂ ਆ, ਕੋਈ ਮਨ ਦੇ ਵਿੱਚ ਕੋਈ ਸੋਚ ਬਹਿ ਜਾਣੀ, ਕੋਈ ਡਰ ਬਹਿ ਜਾਣਾ ਅਤੇ ਕੋਈ ਚਿੰਤਾ ਵੱਡੀ ਬਹਿ ਜਾਣੀ, ਉਹ ਨੀਂਦ ਨਾ ਆਉਣੀ। ਅਸੀਂ ਆਯੁਰਵੈਦ ਵਿੱਚ ਵੀ ਬਹੁਤ ਸੋਹਣਾ ਇਲਾਜ ਕਰਦੇ ਹਾਂ। 5 ਤੋਂ 7 ਦਿਨ ਦੇ ਵਿੱਚ ਕਿੰਨੇ ਮਰਜ਼ੀ ਦਿਮਾਗ ਦੀ ਪ੍ਰੋਬਲਮ ਹੋਵੇ, ਨੀਂਦ ਨਾ ਆਉਂਦੀ ਹੋਵੇ, 5 ਤੋਂ 7 ਦਿਨ ਦੇ ਵਿੱਚ ਉਹਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ। ਸਾਡੀ ayurvedic ਬਹੁਤ ਸ਼ੁੱਧੀ ਨਾਲ ਦਵਾਈ ਅੱਗਾਂ ਨਾਲ ਅੱਗਾਂ ਦੇ ਕੇ ਭਸਮਾ ਤਿਆਰ ਕਰਦੇ ਹਾਂ। ਉਹ ਆਪਣੀ ਵਿਧੀ ਨਾਲ ਫਿਰ ਅਸੀਂ ਦਿਮਾਗ ਦੇ ਵਿੱਚ ਉਹਦੇ ਵਿੱਚ ਸ਼ੰਖ ਪੁਸ਼ਪੀ, ਬ੍ਰਹਮੀ, ਹੋਰ ਕਈ ਤਰ੍ਹਾਂ ਦੀਆਂ ਔਸ਼ਧੀਆਂ ਨਾਲ ਪਾ ਕੇ ਦਵਾਈ ਤਿਆਰ ਕਰਦੇ ਹਾਂ। 5 ਤੋਂ 7 ਦਿਨ ਦੇ ਵਿੱਚ ਉਹਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ ਜੀ, ਠੀਕ ਹੋ ਜਾਂਦਾ ਬਿਲਕੁਲ ਜੀ।
ਅੱਜ ਦਾ ਸਮਾਂ ਇੱਕ ਚੀਜ਼ ਹੋਰ ਹੈਗੀ ਹੈ, ਜਿਹੜਾ weight gain ਹੋ ਰਿਹਾ ਲੋਕਾਂ ਦਾ, ਕਿਉਂਕਿ ਐਕਸਰਸਾਈਜ਼ ਹੈ ਨਹੀਂ, ਜਲਦਬਾਜ਼ੀ 'ਚ ਕੰਮ ਕਾਰ ਕਰ ਰਹੇ ਨੇ ਸਾਰੇ, ਅਚਾਨਕ ਹੀ ਕਈਆਂ ਦਾ ਵਜ਼ਨ ਇੱਕਦਮ ਵਧਣ ਲੱਗ ਜਾਂਦਾ ਹੈਗਾ, ਕਈਆਂ ਦਾ ਪੇਟ ਫੁੱਲਣ ਲੱਗ ਜਾਂਦਾ ਹੈਗਾ ਜਾਂ ਹੋਰ ਵੀ ਅਨੇਕਾਂ ਪ੍ਰੋਬਲਮਸ ਹੋ ਜਾਂਦੀਆਂ ਨੇ। ਉਸ ਦੌਰਾਨ ਜੇ ਕੋਈ ਤੁਹਾਡੇ ਕੋਲ ਆਉਂਦਾ ਹੈਗਾ, ਤੁਸੀਂ ਉਹਨੂੰ ਸਭ ਤੋਂ ਪਹਿਲਾਂ ਟਰੀਟਮੈਂਟ ਕੀ ਦਿਓਗੇ?
ਜਿਹੜਾ ਸਾਡੇ ਕੋਲ ਇੱਥੇ ਆਉਂਦਾ, ਪਹਿਲੀ ਗੱਲ ਤਾਂ ਅੱਜ ਦੇ ਸਮੇਂ ਦੇ ਵਿੱਚ ਇੱਕ ਤਾਂ ਵਜਨ ਵਧਣ ਦਾ ਇਹ ਕਾਰਨ ਹੈ ਵੀ ਖਾਣਾ ਅਗਲਾ ਬਹੁਤ ਤੇਜ਼ ਖਾਂਦਾ ਆ, ਬਹੁਤ ਜਲਦਬਾਜ਼ੀ ਨਾਲ ਖਾਂਦਾ। ਉਹ ਖਾਣਾ ਪੂਰਾ ਚਿੱਥ ਨਹੀਂ ਪਾਉਂਦਾ, ਸਿੱਧਾ ਹੀ ਲੰਘਾ ਆਉਂਦਾ, ਫਿਰ ਉੱਤੋਂ ਹੀ ਪਾਣੀ ਪੀ ਲੈਂਦੇ ਨੇ, ਉਹਦੇ ਨਾਲ ਖਾਣਾ ਫੁੱਲ ਜਾਂਦਾ, ਚਰਬੀ ਵਧਣੀ ਸ਼ੁਰੂ ਹੋ ਜਾਂਦੀ ਆ। ਕਈ ਖਾਣਾ ਖਾ ਕੇ ਸੌਂ ਜਾਂਦੇ ਨੇ, ਜਦੀ ਉਹ ਸੈਰ ਨਹੀਂ ਕਰਦੇ ਹੈਗੇ। ਫਿਰ ਨੰਬਰ 3 'ਤੇ ਹੁਣ ਫਾਸਟ ਫੂਡ ਆ, ਜਿਹੜੇ ਚੀਜ਼ਾਂ ਨੇ ਇਹ ਮੈਦੇ ਵਾਲੀ ਚੀਜ਼ਾਂ ਨੇ, ਅੰਦਰ ਜਾ ਕੇ ਇਹ ਚੀਜ਼ਾਂ ਫੁੱਲ ਜਾਂਦੀਆਂ ਨੇ, ਚਰਬੀ ਵਧਣੀ ਸ਼ੁਰੂ ਹੋ ਜਾਂਦੀ ਆ। ਜਿੰਨੇ ਵੀ ਸਾਡੇ ਕੋਲ weight lose ਵਾਲੇ ਆਉਂਦੇ ਨੇ, ਅਸੀਂ ਉਹਨਾਂ ਦੀ ਦੇਖ ਕੇ ਵੀ ਉਹਨਾਂ ਨੂੰ ਕਿਹੜਾ ਦੋਸ਼ ਵਧਿਆ ਹੈ, ਵੀ ਚਰਬੀ ਕਿਉਂ ਵਧੀ, ਕਿਉਂ ਇਹਨਾਂ ਦਾ weight ਵਧਿਆ, ਅਸੀਂ ਸਿਰਫ ਅਗਲੇ ਦਾ ਪੇਟ ਘਟਾਉਂਦੇ ਹਾਂ, ਪੇਟ ਘਟਾਉਂਦੇ ਹਾਂ। ਅਸੀਂ 10 ਤੋਂ 15 ਦਿਨ ਦੇ ਵਿੱਚ 4 ਇੰਚ ਪੇਟ ਅਗਲੇ ਦੇ ਅੰਦਰ ਲਾ ਦਿੰਦੇ ਹਾਂ, ਸਿਰਫ ਦੇਸੀ ਦਵਾਈ ਦੇ ਨਾਲ। ਪੂਰੀ ਸਮਝ ਲਓ ਵੀ ਇਹ ਮਹਾਂਪੁਰਖਾਂ ਦੀ ਕਿਰਪਾ, ਇਹ ਪੂਰਾ ਪੂਰਾ ਗਰੰਟੀ ਵਾਲਾ ਹੀ ਕੰਮ ਆ ਜੀ। 4 ਇੰਚ ਪੇਟ ਅੰਦਰ ਲਾ ਦਈਦਾ ਸਿਰਫ 10 ਤੋਂ 15 ਦਿਨ ਦੇ ਵਿੱਚ ਜੀ। ਉਹਨੂੰ ਫਿਰ weight lose ਦੇਖ ਕੇ ਵੀ ਇਹਨੂੰ ਕਿਹੜੀ ਦਵਾਈ ਫਿੱਟ ਬੈਠੂ, ਕਿਹੜੀ ਔਸ਼ਧੀ ਦੇਖੂ, ਔਸ਼ਧੀ ਦੇਣੀ ਪਊ ਇਹਨੂੰ, ਉਹ ਹਿਸਾਬ ਨਾਲ ਫਿਰ ਸਾਨੂੰ ਮੈਡੀਸਨ ਦੇ ਕੇ ਠੀਕ ਕਰ ਦਿੰਦੇ।
ਇੱਕ ਮੇਰੀ ਤੁਹਾਡੇ ਨਾਲ ਡਿਸਕਸ਼ਨ ਹੋ ਰਹੀ ਸੀ ਥੋੜ੍ਹੀ ਦੇਰ ਪਹਿਲਾਂ ਵੀ ਕਿਸੇ ਦਾ ਬਾਥਰੂਮ ਰੁਕ ਜਾਂਦਾ ਅਚਾਨਕ ਕਾਫੀ ਦਵਾਈਆਂ ਕਰਦਾ, ਹਸਪੀਟਲ ਭਰਤੀ ਹੋਣਾ ਪੈ ਜਾਂਦਾ।
ਜੀ,
ਜੇ ਅਚਾਨਕ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦਾ ਕੇਸ ਆ ਜਾਂਦਾ ਹੈਗਾ, ਉਸ ਕੇਸ ਨੂੰ ਤੁਸੀਂ ਕਿਸ ਤਰ੍ਹਾਂ ਡੀਲ ਕਰਦੇ ਹੋ ਅਤੇ ਕਿੰਨੀ ਕੁ ਦੇਰ ਤੱਕ ਉਹਨੂੰ ਰਿਲੀਫ ਆ ਸਕਦਾ?
ਦੇਖੋ ਜੀ, ਸਾਡੇ ਕੋਲ ਇੱਥੇ ਆਉਂਦੇ ਨੇ ਵੀ ਇਹਨੂੰ ਦਾਖਲ ਕਰਾਉਣ ਲੱਗੇ ਤੀ, ਇਹਨਾਂ ਨੂੰ ਵੀ ਬਾਥਰੂਮ ਰੁਕ ਗਿਆ। ਸਾਡੇ ਕੋਲ ਪਿੱਛੇ ਹੁਣ ਇੱਕ ਥੋੜ੍ਹੇ ਦਿਨ ਪਹਿਲਾਂ ਬੀਬੀ ਜੀ ਆਏ, ਉਹ ਦਾਖਲ ਕਰਾਉਣ ਲੱਗੇ ਤੀ ਡਾਕਟਰਾਂ ਦੇ ਕੋਲ। ਚਲੋ ਡਾਕਟਰ ਵੀ ਜਿਹੜੇ ਇਹ ਵੀ ਰੱਬ ਦਾ ਰੂਪ ਨੇ, ਇਹ ਮਾੜੇ ਨਹੀਂ ਵੀ ਭਗਵਾਨ ਦੇ ਸਾਜੇ ਹੋਏ ਨੇ। ਕਿਸੇ ਨੂੰ ਕਹੀਏ ਨਾਨਕਾ ਸਭ ਕਿਸੇ ਆਪੇ ਆਪ ਪਰਮਾਤਮਾ ਦਾ ਰੂਪ ਨੇ ਵੀ, ਠੀਕ ਆ। ਜਾਣੀ ਕਿ ਜਿਹੜੇ ਬਜ਼ੁਰਗਾਂ ਦੀਆਂ ਔਸ਼ਧੀਆਂ ਨੇ, ਕਿਸੇ ਦਾ ਬਾਥਰੂਮ ਕਿੰਨੇ ਹੀ ਰੁਕ ਜਾਵੇ, ਬਸ ਅੰਦਰ ਖੁਰਾਕ ਜਾਂਦੀ, ਤਿੰਨ ਖੁਰਾਕਾਂ ਦੇ ਨਾਲ ਹੀ ਉਹ ਬਾਥਰੂਮ ਉਹਦਾ ਖੁੱਲ੍ਹ ਕੇ ਆਉਣ ਲੱਗ ਜਾਂਦਾ। ਕਿੰਨੀ ਮਰਜ਼ੀ ਗਦੂਦਾਂ ਨੂੰ ਸੋਜ ਹੋਵੇ ਜੀ, ਬਾਥਰੂਮ ਖੁੱਲ੍ਹ ਕੇ ਆਉਣ ਲੱਗ ਜਾਂਦਾ। ਬਹੁਤ ਵਧੀਆ ਦਵਾਈ ਇਹ ਦਿੰਦੇ ਅਸੀਂ ਆਪ ਤਿਆਰ ਕਰਕੇ, ਜੋ ਸਾਡੇ ਬਜ਼ੁਰਗਾਂ ਦਾ ਉਪਦੇਸ਼ ਆ, ਉਸੇ ਤਰ੍ਹਾਂ ਵਧੀਆ ਅੱਛੀ ਵਿਧੀ ਦੇ ਨਾਲ ਅਸੀਂ ਔਸ਼ਧੀ ਤਿਆਰ ਕਰਕੇ ਦਿੰਦੇ ਹਾਂ ਜੀ।
ਇੱਕ ਨਾੜਾਂ ਦੀ ਬਲੋਕੇਜ ਅੱਜ ਕੱਲ੍ਹ ਬਹੁਤ ਹੈਗੀ ਹੈ। ਨਾੜਾਂ ਦੀ ਬਲੋਕੇਜ ਵਾਸਤੇ ਲੋਕੀ ਅੰਗਰੇਜ਼ੀ ਦਵਾਈਆਂ ਖਾ ਰਹੇ ਨੇ, ਲੇਕਿਨ ਆਰਾਮ ਫਿਰ ਵੀ ਨਹੀਂ ਆ ਰਿਹਾ, ਡਾਕਟਰਾਂ ਦੇ ਗੇੜੇ ਤੇ ਗੇੜੇ ਫਿਰ ਵੀ ਰਹਿੰਦੇ ਨੇ। ayurvedic ਪੱਧਤੀ ਦੇ ਵਿੱਚ ਮੇਰੇ ਖਿਆਲ ਤੁਸੀਂ ਮੇਰੇ ਨਾਲ ਗੱਲ ਕੀਤੀ ਸੀ ਵੀ ਨਾੜਾਂ ਦੀ ਬਲੋਕੇਜ ਖੋਲ੍ਹਣ ਵਾਸਤੇ ਸਾਡੇ ਕੋਲ ਸਟੀਕ ਉਪਾਅ ਹੈਗਾ।
ਜਿਹੜੀ ਨਾੜਾਂ ਦੀ ਬਲੋਕਿੰਗ ਆ, ਮਤਲਬ ਵੀ ਖਾਣਾ ਖਾ ਕੇ ਸੌਂ ਜਾਂਦੇ ਨੇ, ਉਹ ਗੁਰਦਿਆਂ 'ਤੇ ਲੋਡ ਪੈਂਦਾ, ਉਹ ਫਿਲਟਰ ਪੂਰਾ ਕਰ ਨਹੀਂ ਪਾਉਂਦੇ, ਉਹ ਖੂਨ 'ਚ ਚਰਬੀ ਆਉਣੀ ਸ਼ੁਰੂ ਹੋ ਜਾਂਦੀ ਆ ਖੂਨ ਦੇ ਵਿੱਚ। ਉਹ ਜਿਉਂ ਜਿਉਂ ਨਸਾਂ ਦੇ ਵਿੱਚ ਚਰਬੀ ਫੈਲਦੀ ਆ ਅਤੇ ਉਹ ਜਿੱਥੇ ਖੜ੍ਹ ਜਾਂਦੀ ਆ ਉੱਥੇ ਨਸ ਬਲੋਕ ਹੋਣੀ ਸ਼ੁਰੂ ਹੋ ਜਾਂਦੀ ਆ, ਭਾਵੇਂ ਉਹ ਦਿਮਾਗ ਦੀ ਆ, ਭਾਵੇਂ ਬੋਡੀ ਦੀ ਆ, ਭਾਵੇਂ ਹਾਰਟ ਦੀ ਆ, ਕਿਸੇ ਤਰ੍ਹਾਂ ਦੀ ਆ। ਜਿੱਥੇ ਵੀ ਉਹ ਕਚਰਾ ਰੁਕਣਾ ਸ਼ੁਰੂ ਹੋ ਗਿਆ, ਉੱਥੇ ਨਸ ਬਲੋਕ ਹੋ ਜਾਂਦੀ ਆ। ਉਹਦੇ ਤੋਂ ਫਿਰ ਅਸੀਂ ਕਈ ਰਸਾਇਣਾਂ ਅਸੀਂ ਤਿਆਰ ਕਰਦੇ ਹਾਂ। ਦਿਮਾਗ ਤੋਂ ਲੈ ਕੇ ਸਿਰ ਦੇ, ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਤੱਕ ਕਿਤੇ ਵੀ ਬਲੋਕਿੰਗ ਹੋਵੇ, ਭਾਵੇਂ ਹਾਰਟ ਦੀ ਆ, ਦਿਮਾਗ ਦੀ ਆ, ਕਿਸੇ ਸਰੀਰ ਦੀ ਬੋਡੀ ਦੀ ਪੂਰੀ ਆ, ਅਸੀਂ ਉਹਨੂੰ ਔਸ਼ਧੀ ਤਿਆਰ ਕਰਕੇ ਦਿੰਦੇ ਹਾਂ। ਤਕਰੀਬਨ 3 ਹਫ਼ਤੇ ਵਿੱਚ ਕਿਤੇ ਵੀ ਬਲੋਕਿੰਗ ਹੋਵੇ, ਬਲੋਕਿੰਗ ਦੀਂਦੀ ਨਹੀਂ ਕਿੱਧਰ ਗਈ, ਸਾਰੀ ਬਲੋਕਿੰਗ ਖੁੱਲ੍ਹ ਜਾਂਦੀ ਆ 3 ਹਫ਼ਤੇ ਦੇ ਵਿੱਚ। ਦਵਾਈ ਉਹਦੀ ਤਕਰੀਬਨ 3 ਮਹੀਨੇ ਚਲਾਉਂਦੇ ਹਾਂ ਅਸੀਂ, ਬਿਲਕੁਲ ਠੀਕ ਹੋ ਜਾਂਦਾ ਜੀ।
ਇੱਕ ਅੱਜ ਕੱਲ੍ਹ ਤੁਹਾਨੂੰ ਪਤਾ ਹੋਏਗਾ ਲੋਕੀ ਅੰਗਰੇਜ਼ੀ ਦਵਾਈਆਂ ਵੱਲ ਰੁਝਾਨ ਹੈਗਾ ਮਰਦਾਨਾ ਤਾਕਤ ਨੂੰ ਲੈ ਕੇ। ਕਿਸੇ ਨਾ ਕਿਸੇ ਪਾਸੇ ਤੁਸੀਂ ਦੇਖਿਆ ਹੋਣਾ ਵੀ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਪੀੜ੍ਹੀ ਹੈ ਦੂਸਰੇ ਪਾਸੇ ਤੁਰ ਪਈ ਹੈ ਕੋਈ ਮੈਡੀਸਿਨ ਨੂੰ ਲੈ ਕੇ, ਲੇਕਿਨ ਉਹ ਮੈਡੀਸਿਨ ਕਿਸ ਹੱਦ ਤੱਕ ਨੁਕਸਾਨ ਕਰ ਸਕਦੀ ਹੈ, ਤੁਸੀਂ ਇਹ ਦਰਸ਼ਕਾਂ ਨੂੰ ਜ਼ਰੂਰ ਦੱਸੋ ਸਾਡੇ।
ਜਿਹੜੀ ਮਰਦਾਨਾ ਕਮਜ਼ੋਰੀ ਆ, ਜਿਵੇਂ ਬਹੁਤ ਆਉਂਦੇ ਨੇ, ਤਕਰੀਬਨ ਮੈਂ ਤਾਂ ਇਹ ਕਹੂੰਗਾ ਵੀ 100 'ਚੋਂ 98% ਪ੍ਰੋਬਲਮ ਸਾਰਿਆਂ ਨੂੰ ਆ ਜੀ, ਜਿੰਨੇ ਸਾਡੇ ਕੋਲ ਕਿਉਂਕਿ ਮਰੀਜ਼ ਆਉਂਦੇ ਆ, ਸਾਨੂੰ ਪਤਾ ਹੈ। ਨੰਬਰ 2 'ਤੇ ਜਿਹੜਾ ਮਰੀਜ਼ ਹੁੰਦਾ ਕਿਤੇ ਇਹਨੂੰ, ਕਿਉਂਕਿ ਥੱਕਿਆ ਹਾਰਿਆ ਹੁੰਦਾ ਮਰੀਜ਼, ਇਹਨੂੰ ਕਿਤੇ ਵਧੀਆ ਦਵਾਈ, ਵਧੀਆ ਔਸ਼ਧੀ ਮਿਲ ਜਾਵੇ ਤਾਂ ਇਹਦਾ ਵੀ ਭਲਾ, ਜਿਹੜਾ ਅੱਛੀ ਦਵਾਈ ਦੇਵੇ, ਔਸ਼ਧੀ ਦੇਵੇ, ਉਹਦਾ ਵੀ ਭਲਾ। ਕਿਉਂਕਿ ਕਈ ਸਾਡੇ ਕੋਲ ਆਉਂਦੇ ਨੇ ਉਰੇ, ਉੱਥੇ ਹੀ 10 ਲੱਖ ਰੁਪਈਆ ਲੱਗ ਗਿਆ, ਉੱਥੇ 8 ਲੱਖ। ਪਿੱਛੇ ਦੀ ਗੱਲ ਹੈ ਕਿ ਸਾਡੇ ਕੋਲ ਆਇਆ ਵੀ ਫਰਕ ਨਹੀਂ ਪਿਆ। ਮੈਂ ਕਿਹਾ ਵੀ ਚਲੋ ਸਾਰੇ ਚੰਗੇ ਹੁੰਦੇ ਨੇ, ਫਰਕ ਆਪਣੇ ਕਰਮਾਂ ਦਾ ਹੁੰਦਾ। ਪਰ ਥੱਕੇ ਹਾਰੇ ਸਾਡੇ ਕੋਲ ਆਉਂਦੇ, ਜਿਵੇਂ ਕਿਸੇ ਨੂੰ ਮਰਦਾਨਾ ਕਮਜ਼ੋਰੀ ਆ ਅਤੇ ਕਈਆਂ ਦੇ ਸਪਰਮ ਨਹੀਂ ਹੈਗੇ, ਕਈ ਕੋਈ ਵਿਆਹ ਨਹੀਂ ਕਰਾਉਂਦੇ ਹੈਗੇ, ਕਈ ਮਰਦਾਨਾ ਤਾਕਤ ਹੋ ਗਈ, ਮਨ 'ਚ ਕੋਈ ਫੀਲਿੰਗ ਨਹੀਂ ਆਉਂਦੀ ਕਿਸੇ ਤਰ੍ਹਾਂ ਦੀ। ਉਹ ਨਰਵ ਸਿਸਟਮ, ਇਹ ਸੈਕਸ ਕੀ ਆ, ਦਿਮਾਗ ਹੈ, ਸੈਕਸ ਦਿਮਾਗ ਆ। ਦਿਮਾਗ ਤੋਂ ਅੱਜ ਕੱਲ੍ਹ ਟੈਨਸ਼ਨਾਂ ਹੀ ਬਹੁਤ ਪਈਆਂ ਹੋਈਆਂ, ਹਰੇਕ ਨੂੰ ਟੈਨਸ਼ਨ ਪਈ ਆ, ਮਹਿੰਗਾਈ ਬਹੁਤ ਹੀ ਜ਼ਿਆਦਾ ਹੋ ਗਈ। ਫਿਰ ਵੀ ਜਿੰਨੇ ਵੀ ਸਾਡੇ ਕੋਲ ਮਰਦਾਨਾ ਤਾਕਤ ਵਾਲੇ ਆਉਂਦੇ ਨੇ, ਜਿਨ੍ਹਾਂ ਨੂੰ ਵੀ ਦਵਾਈ ਦਿੰਦੇ ਹਾਂ, ਉਹ ਸਾਡੇ ਕੋਲ 2-3 ਹਫ਼ਤੇ ਤੋਂ ਬਾਅਦ ਸਾਡੇ ਕੋਲ ਖੁਸ਼ੀ ਖੁਸ਼ੀ ਫੋਨ ਕਰਦੇ ਨੇ, ਸਾਨੂੰ ਮਿਲਣ ਆਉਂਦੇ ਨੇ ਵੀ ਜੋ ਸਾਨੂੰ ਚਾਹੀਦਾ ਸੀ ਉਹ ਸਾਨੂੰ ਮਿਲ ਗਿਆ ਜੀ। ਕਿਉਂਕਿ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ, ਧੰਨ ਧੰਨ ਬਾਬਾ ਵੀਰ ਰਮਦਾਸ ਜੀ ਮਹਾਰਾਜ, ਬਾਬਾ ਸ਼ੇਰਦਾਸ ਜੀ ਮਹਾਰਾਜ, ਇਹ ਸਾਧੂ ਸੰਤਾਂ ਦੀ ਕਿਰਪਾ ਦੁਆਰਾ ਇੱਥੇ ਮਰਦਾਨਾ ਤਾਕਤ ਦੀ ਦਵਾਈ ਦਿੰਦੇ ਹਾਂ। ਕਿਸੇ ਤਰ੍ਹਾਂ ਦਾ ਵੀ ਪੁਰਸ਼ਾਂ ਦਾ ਅਤੇ ਔਰਤਾਂ ਦਾ ਕਿਸੇ ਤਰ੍ਹਾਂ ਦਾ ਵੀ ਗੁਪਤ ਰੋਗ ਹੋਵੇ, ਸਾਰੇ ਇਲਾਜ ਇੱਥੇ ਕਰਦੇ ਹਾਂ ਜੀ ਅਸੀਂ।
ਜੇ ਤੁਹਾਨੂੰ ਇੱਕ ਲੋਕਾਂ ਨੂੰ ਐਡਵਾਈਸ ਦੇਣੀ ਹੋਵੇ, ਅਚਾਨਕ ਹੀ ਕੋਈ ਐਡਵਾਈਸ ਦੇਣੀ ਹੋਵੇ, ਟੀਵੀ 'ਤੇ ਤੁਸੀਂ ਸਾਰੇ ਤੁਹਾਨੂੰ ਦੇਖ ਰਹੇ ਨੇ, ਵੀ ਇਸ ਤਰ੍ਹਾਂ ਦਾ ਕਿਹੜੀ ਚੀਜ਼ਾਂ ਖਾਣ ਪਾਣ ਆਪਣਾ ਬਦਲੀ ਕਰਨ ਜਿਹਦੇ ਕਰਕੇ ਰੋਗ ਲੱਗੇ ਹੀ ਨਾ, ਨਿਰੋਗੀ ਰਹੇ ਕਾਇਆ?
ਸਭ ਤੋਂ ਪਹਿਲਾਂ ਜੀ ਗੱਲ ਆ ਵੀ ਫਾਸਟ ਫੂਡ ਕਿਸੇ ਤਰ੍ਹਾਂ ਦਾ ਵੀ ਆ ਵੀ ਨਾ ਖਾਓ, ਇਹ ਤੋਂ ਬਚੋ, ਠੀਕ ਹੈ ਨਾ, ਫਾਸਟ ਫੂਡ ਬਚ ਜਾਵੇ। ਨੰਬਰ 2 'ਤੇ ਨਮਕ ਹੋ ਗਿਆ, ਜਿਵੇਂ ਮਿੱਠਾ ਹੋ ਗਿਆ, ਇਹਦੇ ਪਰਹੇਜ਼ ਤੋਂ ਚੱਲੋ। ਖਾਣਾ ਖਾ ਕੇ ਹਮੇਸ਼ਾ ਸੈਰ ਕਰਨੀ ਚਾਹੀਦੀ ਆ। ਖਾਣਾ ਖਾ ਕੇ ਇੱਕਦਮ ਸੌਂ ਜਾਣਾ, ਉੱਥੇ ਉਹ ਬਿਮਾਰੀ ਉੱਥੋਂ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ ਜੀ, ਠੀਕ ਹੈ ਨਾ। ਅਤੇ ਬਾਕੀ ਤਲੀ ਹੋਈ ਚੀਜ਼ਾਂ ਦੇ ਪਰਹੇਜ਼ ਰੱਖੇ ਅਤੇ ਨਮਕ ਤੋਂ ਪਰਹੇਜ਼ ਰੱਖੇ। ਜਦੋਂ ਖਾਣਾ ਖਾਣਾ ਚਿੱਥ ਕੇ ਖਾਣਾ, ਠੀਕ ਹੈ ਨਾ, ਟਾਈਮ ਲਾ ਕੇ ਖਾਣਾ, ਇੱਕਦਮ ਖਾਣਾ ਨਹੀਂ ਖਾਣਾ, ਬਸ ਖਾਣਾ ਚਿੱਥ ਕੇ ਖਾਓ। ਜਿਹੜਾ ਫਲ ਆ ਉਹ ਮੌਸਮ ਦਾ ਫਲ ਖਾਓ, ਬੇਮੌਸਮਾ ਫਲ ਕਦੇ ਨਹੀਂ ਖਾਣਾ, ਬੇਮੌਸਮੀ ਸਬਜ਼ੀ ਨਹੀਂ ਖਾਣੀ। ਮੌਸਮ ਦਾ ਫਲ, ਮੌਸਮ ਦੀ ਸਬਜ਼ੀ ਅਤੇ ਫਾਸਟ ਫੂਡ ਬਿਲਕੁਲ ਨਹੀਂ ਖਾਣਾ, ਬਸ ਸਮੇਂ ਦੀ ਚੀਜ਼ ਖਾਓ, ਬਿਲਕੁਲ ਠੀਕ ਰਹਿੰਦਾ।
ਇੱਕ ਲੋਕਾਂ ਦੇ ਵਿੱਚ ਨਾ ਪਾਣੀ ਪੀਣ ਦਾ ਤਰੀਕਾ ਅੱਜ ਦੀ ਡੇਟ ਦੇ ਵਿੱਚ ਦੇਖਿਆ ਜਾਵੇ ਬਹੁਤ ਜਲਦਬਾਜ਼ੀ ਕਰਦੇ ਨੇ, ਬਹੁਤ ਹੀ ਗਲਤ ਤਰੀਕਾ ਹੁੰਦਾ ਪਾਣੀ ਪੀਣ ਦਾ, ਅਤੇ ਉਹਦੇ ਵਿੱਚ ਤੁਸੀਂ ਕੀ ਐਡਵਾਈਸ ਕਰਨਾ ਚਾਹੋਗੇ, ਲੋਕ ਪਾਣੀ ਕਿਸ ਤਰ੍ਹਾਂ ਜਿਹੜਾ ਹੈਗਾ ਪਾਣੀ ਨੂੰ ਪੀਣਾ ਚਾਹੀਦਾ ਜਿਹਦੇ ਨਾਲ ਸਿਹਤ ਠੀਕ ਰਹੇ?
ਪਾਣੀ ਤਾਂ ਜੀ ਬਹੁਤ ਸਲੋਅ ਪੀਣਾ ਚਾਹੀਦਾ, ਕਿਉਂਕਿ ਜਿਹੜਾ ਆਪਣਾ ਲੀਵਰ ਆ ਇਹ ਨਾ ਹੀ ਮਾਸ ਦਾ ਬਣਿਆ ਹੋਇਆ, ਨਾ ਹੀ ਹੱਡੀ ਦਾ ਬਣਿਆ ਹੋਇਆ। ਇਹ ਕਿਹੜਾ ਲੀਵਰ ਆ, ਇੱਕ ਇਹ ਖੂਨ ਦਾ ਪੋਟਾ ਹੈ, ਖੂਨ ਦਾ। ਬਹੁਤ ਸਹਿਜ ਨਾਲ ਪਾਣੀ ਪੀਣਾ ਚਾਹੀਦਾ। ਅਸੀਂ ਤਾਂ ਸਾਰੀ ਆਪਣਾ ਉਪਦੇਸ਼ ਇਹੀ ਦੇਵਾਂਗੇ ਵੀ ਹੋ ਸਕੇ ਤਾਂ ਫਿਲਟਰ ਵਾਲਾ ਪਾਣੀ ਨਾ ਪੀਆ ਕਰੋ ਅਤੇ ਸਾਦਾ ਪਾਣੀ ਪੀਓ, ਘੜੇ 'ਚ ਰੱਖੋ ਪਾਣੀ, ਕਿਉਂਕਿ ਜੋ ਪਰਮਾਤਮਾ ਨੇ ਉਹ ਸ਼ਕਤੀਆਂ ਆਪਣੇ ਅੰਦਰ ਜਾਣਗੀਆਂ ਜਿਹੜੀਆਂ ਪਰਮਾਤਮਾ ਨੇ ਪਾਈਆਂ ਨੇ, ਉਹ ਅੰਦਰਲਾ ਮਸਾਨ ਨਰਵਸ ਸਿਸਟਮ ਸਾਰਾ ਠੀਕ ਰਹਿੰਦਾ। ਜੋ ਵੀ ਆ ਕਿਸੇ ਤਰ੍ਹਾਂ ਦੀ ਪ੍ਰੋਬਲਮ ਆ ਉਹ ਅੰਦਰ ਨਹੀਂ ਰਹਿੰਦੀ, ਕਿਉਂਕਿ ਸਾਦਾ ਪਾਣੀ ਪੀਣਾ ਚਾਹੀਦਾ, ਘੜੇ 'ਚ ਪਾ ਕੇ ਪਾਣੀ ਪੀਣਾ ਚਾਹੀਦਾ, ਸਲੋਅ ਪਾਣੀ ਪੀਣਾ ਚਾਹੀਦਾ ਅਤੇ ਬਾਕੀ ਠੀਕ ਹੈ, ਨੋ ਪ੍ਰੋਬਲਮ।
ਤੁਸੀਂ ਲੋਕੀ ਸੇਵਾ ਦੇ ਵਿੱਚ ਇੰਨੇ ਅਗਰਸਰ ਹੈਗੇ ਹੋ, ਇੰਨੇ ਅੱਗੇ ਹੈਗੇ ਹੋ, ਤੁਹਾਨੂੰ ਕਾਫੀ ਵਾਰੀ ਕਈ ਸੰਸਥਾਨ ਵੱਲੋਂ ਅਵਾਰਡ ਦੇਣ ਵਾਸਤੇ ਬੁਲਾਇਆ ਜਾਂਦਾ ਹੈਗਾ, ਲੇਕਿਨ ਤੁਸੀਂ ਫਿਰ ਵੀ ਨਹੀਂ ਜਾਂਦੇ ਹੈਗੇ, ਕੀ ਕਾਰਨ ਹੈਗਾ ਉਸ ਚੀਜ਼ ਦਾ?
ਬਾਕੀ ਅਵਾਰਡ ਦੀ ਇਹ ਗੱਲ ਆ ਵੀ ਹੁਣ ਬਚਪਨ ਤੋਂ ਹੀ ਸਾਧੂ ਸੰਤਾਂ ਨਾਲ ਰਹੇ, ਸਾਡੇ ਵੱਡੇ ਬ੍ਰਦਰ ਅਤੇ ਆਯੁਰਵੈਦਾ ਮਹਾਯੋਗ ਦੇ ਧਨੀ ਆਚਾਰੀਆ vaid ਸ਼ਮਸ਼ੇਰ ਸਿੰਘ ਜੋਗੀ ਆ, ਉਹ ਸਾਡੇ ਵੱਡੇ ਬ੍ਰਦਰ ਨੇ, ਉਹਨਾਂ ਕੋਲੋਂ ਅਸੀਂ ਸਾਰੀ ਕਲਾ ਲਈ ਦਵਾਈਆਂ ਦੀ, ਉਹਨਾਂ ਨੇ ਸਾਨੂੰ ਇਸ ਜੋ ਵੀ ਸਾਨੂੰ ਗੁਣ ਦਿੱਤਾ। ਬਚਪਨ ਤੋਂ ਸਾਧੂ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕੀਤੀ, ਕਿਉਂਕਿ ਹਰ ਕੋਈ ਆਮ ਲੋਕ ਜਿਹੜਾ ਕੋਈ ਕਿਸੇ ਨੂੰ ਅਵਾਰਡ ਦਿੰਦਾ ਉਹ ਚਲੇ ਜਾਂਦਾ, ਕੋਈ ਪੱਤਰ ਦਿੰਦਾ ਚਲੇ ਜਾਂਦਾ। ਅਸੀਂ ਸੋਚੀਦਾ ਵੀ ਸਾਧੂ ਮਹਾਤਮਾ ਨਾਲ ਰਹੇ, ਇਹ ਲੋਕ ਆਪਣੇ ਕੋਲ ਆਉਂਦੇ ਨੇ, ਅਸੀਂ ਕਿਉਂ ਜਾਈਏ, ਤਾਂ ਕਰਕੇ ਜਾਂਦੇ ਨਹੀਂ ਅਸੀਂ ਵੀ ਪਰਮਾਤਮਾ ਦਾ ਬਾਣਾ ਬੜਾ ਕੀਮਤੀ ਆ, ਵੀ ਮਹਾਂਪੁਰਖਾਂ ਨੇ ਇੱਕ ਸੇਵਾ ਲਾਈ ਆ ਔਰ ਸੇਵਾ ਕਰਦੇ ਆ। ਅਵਾਰਡ ਕਿਤੋਂ ਲੈਣਗੇ, ਸਾਨੂੰ ਬਹੁਤ ਔਫਰਾਂ ਆਈਆਂ ਉੱਥੋਂ ਜਾਓ, ਜਾਂਦੇ ਨਹੀਂ ਕਿਤੇ ਲੈਣ ਜੀ ਅਵਾਰਡ।
ਸਾਨੂੰ ਪਿੰਡ ਤੋਂ ਪਤਾ ਲੱਗਿਆ ਸੀਗਾ ਵੀ ਜਿਹੜੇ ਯੋਗੀ ਜੀ ਨੇ ਆਯੁਰਵੇਦ ਦੇ ਡਾਕਟਰ ਵੀ ਨੇ ਇੱਕ, ਅਤੇ ਬਹੁਤ ਉਹਨਾਂ ਕੋਲ ਗੁਣ ਹੈਗਾ, ਲੇਕਿਨ ਕੋਈ ਦੁਖੀ ਆਤਮਾ ਆਵੇ ਉਹਨੂੰ ਆਪਣੇ ਕੋਲੋਂ ਫ੍ਰੀ ਦਵਾਈ ਦੇ ਦਿੰਦੇ ਨੇ, ਇਹ ਗੱਲ ਸੱਚ ਹੈ?
ਹਾਂਜੀ, ਕਈ ਸਾਡੇ ਕੋਲ ਇੱਥੇ ਆਉਂਦੇ ਨੇ ਵੀ ਸਾਡੇ ਕੋਲ ਆਹ ਸਾਡੇ ਸੇਵਾਦਾਰ ਬੈਠੇ ਨੇ ਉਰੇ, ਕਈ ਆਉਂਦੇ ਨੇ, ਸਾਡੇ ਕੋਲ ਕਿਰਾਇਆ ਵੀ ਨਹੀਂ ਹੈਗਾ ਜੀ, ਸਾਡੇ ਕੋਲ ਦਵਾਈ ਤਾਂ ਜ਼ਰੂਰ ਖਾਈਏ, ਸਾਡੇ ਕੋਲ ਪੈਸੇ ਨਹੀਂ ਹੈਗੇ। ਅਸੀਂ ਕਹੀਦਾ ਤੁਸੀਂ ਦਵਾਈ ਲੈ ਜਾਓ, ਦਵਾਈ ਖਾ ਲਓ, ਕਿਰਾਇਆ ਵੀ ਲੈ ਜਾਓ। ਅਸੀਂ ਉਹਨੂੰ ਕਦੇ ਨਾਂਹ ਨਹੀਂ ਕੀਤੀ, ਕਦੇ ਅੱਜ ਤੱਕ ਮੋੜਿਆ ਨਹੀਂ ਉਹਨੂੰ। ਫ੍ਰੀ ਸੇਵਾ ਕਰੀਦੀ ਆ, ਭਾਵੇਂ ਉਹਦੀ 1.5 ਮਹੀਨਾ ਚੱਲੇ, 2 ਮਹੀਨੇ ਚੱਲੇ, 4 ਮਹੀਨੇ ਚੱਲੇ ਦਵਾਈ, ਜਿੰਨਾ ਸਮਾਂ ਚੱਲਦੀ ਆ ਉਹਨੂੰ ਫ੍ਰੀ ਦਿੰਦੇ ਹਾਂ, ਕੋਈ ਪੈਸਾ ਉਹਨੂੰ ਚਤਾਰਦੇ ਵੀ ਨਹੀਂ ਹੈਗੇ। ਫਿਰ ਨੰਬਰ 2 'ਤੇ ਇਹ ਨਹੀਂ ਹੈ ਵੀ ਕਿਸੇ ਪੈਸੇ ਵਾਲੇ ਨੂੰ ਆਹ ਦਵਾਈ ਦਿੱਤੀ ਆ ਵਧੀਆ ਵਾਲੀ, ਇਹਨੂੰ ਹੋਰ ਦੇ ਦਿਓ, ਉਹੀ ਦਵਾਈ ਦੇਣੀ ਆ ਅਸੀਂ। ਜਿਹੜੇ ਮਰੀਜ਼ ਤੋਂ ਅਸੀਂ ਲਾਗਤ ਲੈਂਦੇ ਹਾਂ ਨਾ, ਜੇ ਕੋਈ ਫ੍ਰੀ ਵਾਲਾ ਆ ਗਿਆ ਵੀ ਪੈਸੇ ਨਹੀਂ ਹੈਗੇ, ਉਹਨੂੰ ਵੀ ਵਧੀਆ ਉਹੀ ਚੀਜ਼ ਦੇਣੀ ਆ, ਫਰਕ ਨਹੀਂ ਰੱਖਦੇ ਕੋਈ ਜੀ, ਉਹੀ ਦਿੰਦੇ ਹਾਂ ਬਸ।
ਬਹੁਤ ਵਧੀਆ ਗੱਲ ਹੈਗੀ, ਲੋਕੀ ਸੇਵਾ ਦੇ ਵਿੱਚ ਅਗਰਸਰ ਹੁੰਦੇ ਨੇ ਅਤੇ ਤੁਸੀਂ ਵੀ ਮਹਾਨ ਸੇਵਾ ਕਰ ਰਹੇ ਹੈਗੇ ਹੋ। ਸਾਨੂੰ ਪਤਾ ਲੱਗਿਆ ਤੁਹਾਡੀ ਇੱਕ ਫਾਰਮੇਸੀ ਹੈਗੀ ਹੈ, ਫਾਰਮੇਸੀ ਤੁਹਾਡੀ ਰਜਿਸਟਰਡ ਹੈਗੀ ਹੈ ਅਤੇ ਉਸ ਫਾਰਮੇਸੀ ਦੇ ਵਿੱਚ ਕੰਮ ਕਿਸ ਤਰ੍ਹਾਂ ਤੁਸੀਂ ਇੰਪਲੋਇਮੈਂਟ ਰੱਖੀ ਹੋਈ ਹੈ ਜਾਂ ਆਪ ਆਪਣੇ ਆਪ ਜਾ ਕੇ ਉੱਥੇ ਸਾਰਾ ਧਿਆਨ ਰੱਖ ਕੇ ਦਵਾਈਆਂ ਨੂੰ ਮੇਨਟੇਨ ਕਰਦੇ ਹੋ, ਬਣਾਉਂਦੇ ਹੋ?
ਜਿਹੜੀ ਫਾਰਮੇਸੀ ਆ ਆਯੁਰਵੈਦਾ ਜੋਗੀਆ ਫਾਰਮੇਸੀ, ਅਤੇ ਉਹਦੇ ਵਿੱਚ ਫਾਰਮੇਸੀ ਦੇ ਵਿੱਚ ਖੁਦ ਅਸੀਂ ਆਪ ਦਵਾਈ ਤਿਆਰ ਕਰਦੇ ਹਾਂ। ਕਿਸੇ ਤਰ੍ਹਾਂ ਦੇ ਭਾਵੇਂ ਦਰਦਾਂ ਵਾਲਾ ਤੇਲ ਆ, ਦਰਦਾਂ ਵਾਲਾ ਤੇਲ ਬਣਾਇਆ, ਉਹ ਤੇਲ ਦਾ ਨਾਮ ਰੱਖਿਆ, ਇੱਕ ਮਿੰਟ ਤੁਹਾਨੂੰ ਦਿਖਾਉਂਦਾ। ਆਹ ਦਰਦਾਂ ਦਾ ਤੇਲ ਆ, ਇਹ ਤਕਰੀਬਨ ਇਹ ਮਹਾਂਪੁਰਖਾਂ ਨੇ ਨਾਮ ਰੱਖਿਆ ਦੀ, ਕਹਿੰਦੇ ਵੀ ਤੇਰਾ ਤੇਲ ਫੱਟੇ ਚੱਕਦਾ, ਇਹਦਾ ਫੱਟੇ ਚੱਕ ਨਾਮ ਰੱਖਿਆ ਸੰਤਾਂ ਨੇ। ਇਹ 42 ਮੁਲਕਾਂ 'ਚ ਤੇਲ ਚੱਲ ਗਿਆ, ਸਾਰਿਆਂ ਨੇ ਓਕੇ ਕਿਹਾ ਵੀ ਤੇਲ ਤੁਹਾਡਾ ਓਕੇ ਆ। ਇਹ ਤੇਲ ਅਸੀਂ ਆਪ ਤਿਆਰ ਕਰਦੇ ਹਾਂ, ਸਾਰੇ ਕਾੜ੍ਹੇ ਤਿਆਰ ਕਰ ਕਰਕੇ ਅੱਛੇ ਤੇਲ ਆਪ ਕਢਾ ਕੇ ਉਹਨਾਂ ਦੇ ਵਿੱਚ ਇਹ ਕਾੜ੍ਹੇ ਰਚਾ ਕੇ ਔਸ਼ਧੀਆਂ ਤਿਆਰ ਕਰਦੇ ਹਾਂ, ਤੇਲ ਤਿਆਰ ਕਰਦੇ ਹਾਂ। ਫਿਰ ਜਿੰਨੀਆਂ ਵੀ ਮੈਡੀਸਨਾਂ ਅਸੀਂ ਇੱਥੇ ਸੰਗਤ ਦੀ ਸੇਵਾ ਕਰਦੇ ਹਾਂ, ਸਾਰੀ ਆਪ ਤਿਆਰ ਕਰਦੇ ਹਾਂ।
ਅਤੇ ਇੱਕ ਜਿਹੜਾ ਸ਼ਰਾਬ ਛੁਡਾਉਣ ਵਾਸਤੇ ਕਈ ਲੋਕ ਦਾਅਵੇ ਕਰਦੇ ਨੇ, ਸ਼ਰਾਬ ਛੁਡਾਓ, ਇੰਨੇ ਦਿਨਾਂ 'ਚ ਸ਼ਰਾਬ ਛੁਡਾਓ, ਇੰਨੇ ਦਿਨਾਂ 'ਚ, ਕੀ ਸੱਚਮੁੱਚ ਇੰਨੇ ਦਿਨਾਂ 'ਚ ਸ਼ਰਾਬ ਛੁੱਟ ਜਾਂਦੀ ਹੈ? ਔਰ ਸ਼ਰਾਬ ਜੇ ਕੋਈ ਮਨੋਂ ਛੱਡਣਾ ਚਾਹੇਗਾ ਤਾਂ ਹੀ ਛੱਡੀ ਜਾਏਗੀ ਜਾਂ ਉਹਨੂੰ ਦਵਾਈ ਨਾਲ ਛੁਡਾਇਆ ਜਾ ਸਕਦਾ?
ਦੇਖੋ ਜੀ, ਸਾਡਾ ਜਿਹੜਾ ਤਜਰਬਾ ਹੈ, ਦਵਾਈ ਵੀ ਕੰਮ ਕਰਦੀ ਆ, ਬਾਕੀ ਸਭ ਤੋਂ ਪਹਿਲਾਂ ਤਾਂ ਮਨ ਆ ਅਗਲੇ ਦਾ। ਕਬੀਰ ਮਨ ਮਾਨਿਆ ਤੋ ਹਰ ਜਾਣਿਆ। ਜਦੋਂ ਅਗਲੇ ਦਾ ਮਨ ਮੰਨ ਗਿਆ, ਜਦੋਂ ਮਨ ਨਹੀਂ ਮੰਨਿਆ, ਉਹਨੂੰ ਭਾਵੇਂ ਜਿੰਨੀਆਂ ਮਰਜ਼ੀ ਦਵਾਈ ਦੇਈ ਚੱਲੋ, ਉਹਦਾ ਨਹੀਂ। ਜਦੋਂ ਉਹਦਾ ਮਨ ਮੰਨ ਗਿਆ, ਭਾਵੇਂ ਸ਼ਰਾਬ ਕੋਲ ਪਈ ਹੋਵੇ, ਉਹਨੇ ਪੀਣੀ ਨਹੀਂ ਹੈਗੀ। ਇਹ ਜਿਹੜੇ ਦਾਅਵੇ ਹੁੰਦੇ ਨੇ, ਇਹ ਦਾਅਵੇ ਤਾਂ ਤਕਰੀਬਨ ਇਉਂ ਕਰਦੇ ਨੇ ਵੀ 10 ਦਿਨ 'ਚ ਛਡਾ ਦਾਂਗੇ, 15 ਦਿਨ 'ਚ ਛਡਾ ਦਾਂਗੇ, ਐਸੀ ਕੋਈ ਗੱਲ ਨਹੀਂ। ਮਰੀਜ਼ ਆਪਣਾ ਉਹਦਾ ਮਨ ਮੰਨੇ, ਨਾਲ ਦਵਾਈ ਵੀ ਖਾਵੇ, ਜਿਹੜੀ ਅੰਦਰ ਜਾ ਕੇ ਅਸੀਂ ਹੁਣ ਇੱਥੇ ਦਵਾਈ ਦਿੰਦੇ ਹਾਂ ਨਸ਼ਾ ਛਡਾਉਣ ਦੀ। ਅਸੀਂ ਦਵਾਈ ਕਿਸੇ ਤਰ੍ਹਾਂ ਦਾ ਵੀ ਨਸ਼ਾ ਹੋਵੇ, ਅਸੀਂ ਦਵਾਈ ਉਹ ਹਿਸਾਬ ਨਾਲ ਦਿੰਦੇ ਹਾਂ ਵੀ ਅੰਦਰ ਜਾ ਕੇ ਇਹਦੇ ਨਫ਼ਰਤ ਪੈਦਾ ਕਰ ਦੇਵੇ, ਇਹਨੂੰ ਨਸ਼ਾ ਚੰਗਾ ਨਾ ਲੱਗੇ। ਜੇ ਕੋਈ ਕਹੇ ਸਾਡੇ ਕੋਲ ਆਉਂਦੇ ਨੇ ਵੀ ਕਿਸੇ ਸ਼ਰਾਬੀ ਨੂੰ ਚੋਰੀ ਦਵਾਈ ਦੇਣੀ ਆ ਵੀ ਉਹਨੂੰ ਪਤਾ ਨਾ ਲੱਗੇ, ਐਸੀ ਕੋਈ ਦਵਾਈ ਹੈ ਨਹੀਂ ਸਾਡੇ ਕੋਲ। ਅਸੀਂ ਮਰੀਜ਼ ਨੂੰ ਇਹ ਪੁੱਛਦੇ ਹਾਂ ਵੀ ਤੂੰ ਛੱਡਣਾ ਚਾਹੁੰਦਾ? ਉਹ ਕਹਿੰਦਾ ਹਾਂ ਮੈਂ ਛੱਡਣਾ ਚਾਹੁੰਦਾ। ਉਹਨੂੰ ਫਿਰ ਦਵਾਈ ਦੱਸੀ ਦੀ ਵੀ ਇਹਦਾ ਐਵੇਂ ਸੇਵਨ ਕਰਨਾ, ਆਹ ਔਸ਼ਧੀ ਆ ਵੀ ਆਹ ਨਹੀਂ ਖਾਣਾ, ਐਵੇਂ ਪਰਹੇਜ਼ ਰੱਖਣਾ। ਉਹ 3 ਹਫ਼ਤੇ ਵਿੱਚ ਉਹ ਕਹਿੰਦਾ ਮੇਰਾ ਨਸ਼ਾ ਛੁੱਟ ਗਿਆ, ਕੋਈ ਵੀ ਨਸ਼ਾ ਹੋਵੇ, ਪਰ ਮਰੀਜ਼ ਦਾ ਮਨ ਮੰਨਣਾ ਚਾਹੀਦਾ ਜੀ ਇਹ।
ਅੱਜ ਦਾ ਸਮਾਂ ਜੋ ਹੈਗਾ, ਤੁਹਾਡੇ ਕੋਲ ਸਭ ਤੋਂ ਜ਼ਿਆਦਾ ਬਿਮਾਰੀ ਜਿਹੜੀ ਲੈ ਕੇ ਲੋਕ ਕਿਹੜੇ ਆਉਂਦੇ ਨੇ, ਸਭ ਤੋਂ ਜ਼ਿਆਦਾ ਵੀ ਕਿਹੜੀ ਬਿਮਾਰੀ ਨੂੰ ਲੈ ਕੇ ਸਭ ਤੋਂ ਜ਼ਿਆਦਾ ਤੁਸੀਂ ਉਸ ਦੀ ਜਿਹੜਾ ਟਰੀਟਮੈਂਟ ਕੀਤਾ ਹੈਗਾ?
ਸਾਡੇ ਕੋਲ ਜੀ ਉਰੇ ਕਾਲੇ ਪੀਲੀਏ ਵਾਲੇ ਆਉਂਦੇ ਨੇ ਅਤੇ ਗਠੀਏ ਵਾਲੇ ਆਉਂਦੇ ਨੇ, ਮਰਦਾਨਾ ਤਾਕਤ ਵਾਲੇ ਆਉਂਦੇ ਨੇ। ਜਿਵੇਂ ਲੇਡੀ ਨੂੰ ਪ੍ਰੋਬਲਮ ਆ ਜਾਂਦੀਆਂ, ਬੱਚੇਦਾਨੀ ਦੀਆਂ ਰਸੌਲੀਆਂ, ਭਾਵੇਂ ਛੋਟੀਆਂ ਹੋਣ ਵੱਡੀਆਂ ਹੋਣ, ਖੂਨ ਵਾਲੀਆਂ ਰਸੌਲੀਆਂ, ਅਤੇ ਸਿਰਫ 3 ਮਹੀਨੇ ਕੋਰਸ ਕਰਾਉਣੇ ਆ ਖੂਨ ਵਾਲੀ ਰਸੌਲੀਆਂ ਦੇ, ਅਤੇ ਉਹ ਖੂਨ ਦੀਆਂ ਰਸੌਲੀਆਂ ਹੋ ਗਈਆਂ ਅਤੇ ਬਾਕੀ ਜੋੜਾਂ ਦਾ ਦਰਦ ਹੋ ਗਿਆ, ਦਿਮਾਗ ਦੀ ਨੀਂਦ ਨਾ ਆਉਣੀ, ਅਤੇ ਆਹ ਨਸ਼ੇ ਦੀਆਂ ਦਵਾਈਆਂ, ਜਿਹੜੇ ਨਸ਼ੇ ਖਾਂਦੇ ਨੇ, ਨਸ਼ਾ ਛਡਾਉਣ ਵਾਸਤੇ ਦਵਾਈ ਉਹ ਹੋ ਗਈ। ਬਾਕੀ ਇਹੀ ਦਵਾਈਆਂ ਦਿੰਦੇ ਹਾਂ ਕਾਫੀ।
ਤੁਹਾਨੂੰ ਪਤਾ ਹੋਏਗਾ ਲੋਕ ਅੱਜ ਦੀ ਡੇਟ 'ਚ ਪੈਸਾ ਤਾਂ ਖਰਚਦੇ ਨੇ ਲੇਕਿਨ ਗਰੰਟੀਆਂ ਮੰਗਦੇ ਨੇ। ਤੁਹਾਡੇ ਵੱਲੋਂ ਇਸ ਤਰ੍ਹਾਂ ਦੀ ਕਿਹੜੀ ਗਰੰਟੀ ਹੋਏਗੀ ਜਿਹੜੀ ਵੀ ਤੁਸੀਂ ਲੋਕਾਂ ਨੂੰ ਕਹੋ ਵੀ ਤੁਸੀਂ ਠੀਕ ਹੋ ਜਾਣਾ, ਮੇਰੀ ਆਹ ਗਰੰਟੀ ਹੈ?
ਗਾਰੰਟੀ ਦਾ ਐਂ ਹੁੰਦਾ, ਹੁਣ ਦਵਾਈ ਦੇ ਵਿੱਚ ਅਸੀਂ ਕੋਈ ਕਮੀ ਛੱਡਦੇ ਨਹੀਂ। ਹੁਣ ਅਸੀਂ ਲਈਏ ਗਾਰੰਟੀ ਉੱਤੇ ਪਰਮਾਤਮਾ ਠੀਕ ਕਰਨਾ ਨਾ ਚਾਹੇ, ਇਹ ਹੋ ਨਹੀਂ ਸਕਦਾ, ਠੀਕ ਹੈ ਨਾ। ਹੁਣ ਅਸੀਂ ਕੀ ਠੀਕ ਕਰਨਾ, ਪ੍ਰਭੂ ਚਾਹੇ ਮੈਂ ਨਹੀਂ ਠੀਕ ਕਰਨਾ, ਠੀਕ ਹੈ ਨਾ। ਅਸੀਂ ਦਵਾਈ ਉਹ ਇੰਨੀ ਵਧੀਆ ਵਿਧੀ ਨਾਲ ਤਿਆਰ ਕਰਦੇ ਹਾਂ, ਸਮਝਾਉਂਦੇ ਹਾਂ, ਕੋਈ ਲਾਂਭਾ ਅਜੇ ਤੱਕ ਮਿਲਿਆ ਨਹੀਂ, ਹਰੇਕ ਨੇ ਕਿਹਾ। ਹੁਣ ਜਿੰਨੇ ਵੀ ਵੇਟ ਲੂਜ ਵਾਲੇ ਆਉਂਦੇ ਨੇ, ਉਹ ਕਹਿੰਦੇ ਵੀ ਉੱਥੋਂ ਖਾਧੀ, ਉੱਥੋਂ ਖਾਧੀ, ਸਾਨੂੰ ਫਰਕ ਨਹੀਂ ਪਿਆ, ਸਾਨੂੰ ਗਾਰੰਟੀ ਦਿਓ। ਅਸੀਂ ਕਹਿੰਦੇ ਵੀ ਗਾਰੰਟੀ ਕੋਈ ਨਹੀਂ ਹੈਗੀ, ਤੁਸੀਂ ਪ੍ਰਭੂ ਦਾ ਨਾਮ ਲੈ ਕੇ ਦਵਾਈ ਖਾਓ। ਜਿਹੜਾ ਖਾਂਦਾ 15 ਦਿਨ ਬਾਅਦ ਸਾਨੂੰ ਦੱਸਦਾ ਸਾਡਾ ਵੇਟ ਲੂਜ ਹੋ ਗਿਆ।
ਕਹਿਣ ਦਾ ਮਤਲਬ ਵਿਸ਼ਵਾਸ ਚਾਹੀਦਾ ਦਵਾਈ ਖਾਣ ਨੂੰ ਵੀ।
ਵਿਸ਼ਵਾਸ ਚਾਹੀਦਾ, ਵਿਸ਼ਵਾਸ ਹੀ ਹੈ ਜੀ ਸਾਰਾ ਕੁਛ ਤਾਂ। ਹੁਣ ਕਈ ਕਹਿਣਗੇ ਸਾਡੀ ਲਿਖ ਕੇ ਗਾਰੰਟੀ ਹੈ ਜੀ, ਆਹ ਗਾਰੰਟੀ ਆ, ਨਹੀਂ ਐਸਾ ਕੁਛ ਵੀ ਹੈ ਨਹੀਂ ਜੀ। ਗਾਰੰਟੀ ਵਾਲਾ ਕੋਈ ਸੌਦਾ ਨਹੀਂ, ਜਿਹੜਾ ਵੀ ਲੈ ਗਿਆ ਦਵਾਈ ਜਾਣੀ ਕਿ ਕੋਈ ਲਾਂਭਾ ਨਹੀਂ ਆਇਆ ਜੀ।
ਤੁਹਾਡੇ ਨਾਲ ਮੇਰੀ ਥੋੜ੍ਹੀ ਦੇਰ ਪਹਿਲਾਂ ਗੱਲ ਹੋ ਰਹੀ ਸੀ, ਕਿਸੇ ਬੱਚੇ ਬਾਰੇ ਤੁਸੀਂ ਜ਼ਿਕਰ ਕਰ ਰਹੇ ਸੀਗੇ, ਉਹ ਬੱਚੇ ਦੀ ਲੱਤ ਜਿਹੜੀ ਮੁੜੀ ਹੋਈ ਸੀਗੀ ਅਤੇ ayurvedic ਦਵਾਈ ਉਹਨੂੰ ਕਾਫੀ ਟਾਈਮ ਚਲਾਈ ਅਤੇ ਉਸ ਤੋਂ ਬਾਅਦ ਉਹ ਲੱਤ ਠੀਕ ਹੋਈ, ਜਿਹਨੂੰ ਡਾਕਟਰਾਂ ਨੇ ਇਹੀ ਕਿਹਾ ਸੀਗਾ, ਐਡਵਾਈਸ ਕੀਤੀ ਸੀ ਵੀ ਆਪਰੇਸ਼ਨ ਹੋਏਗਾ ਇਹਦਾ।
ਹਾਂਜੀ, ਅਤੇ ਸਾਡੇ ਕੋਲ ਵੀਰ ਜੀ ਬੈਠੇ ਨੇ, ਇਹਨਾਂ ਦੀ ਬੇਟੀ ਸੀਗੀ ਅਤੇ ਉਹਨਾਂ ਦਾ ਪੈਰ ਥੱਲੇ ਨਹੀਂ ਸੀ ਲੱਗਦਾ। ਬਾਕੀ ਤੁਹਾਨੂੰ ਉਹ ਆਪ ਦੱਸ ਦੇਣਗੇ ਜੀ। ਅਤੇ ਦਵਾਈ ਪਹਿਲਾਂ ਇਹਨਾਂ ਨੇ ਸਾਨੂੰ ਫੋਨ ਕਰਿਆ, ਅਸੀਂ ਕਿਹਾ ਵੀ ਬੱਚੇ ਨੂੰ ਸਾਨੂੰ ਦਿਖਾ ਕੇ ਜਾਓ। ਬੱਚਾ ਦਿਖਾ ਕੇ ਗਏ, ਫਿਰ ਉਸ ਹਿਸਾਬ ਨਾਲ ਪ੍ਰਭੂ ਅੱਗੇ ਬੇਨਤੀ ਕਰਕੇ ਪਰਮਾਤਮਾ ਅੱਗੇ ਉਹ ਔਸ਼ਧੀ ਤਿਆਰ ਕੀਤੀ ਵੀ ਪੈਰ ਕਿਵੇਂ ਥੱਲੇ ਲੱਗਣ ਲੱਗ ਜਾਵੇ। ਅਤੇ ਜਦੋਂ ਆਪਾਂ ਨਾਲ ਫਿਰ ਪਰਮਾਤਮਾ ਨੂੰ ਵਿੱਚ ਖੜ੍ਹਾ ਕਰਦੇ ਹਾਂ, ਤੁਹਾਨੂੰ ਪਤਾ ਵੀ ਦਵਾਈ ਦੀ ਦਵਾ ਬਣ ਜਾਂਦੀ ਆ। ਅਤੇ ਇਹਨਾਂ ਨੂੰ ਦਵਾਈ ਤਿਆਰ ਕਰਕੇ ਦਿੱਤੀ, ਉਹ ਬੱਚੀ ਦੀ ਫਿਰ ਵਿਧੀ ਨਾਲ ਇਹਨਾਂ ਨੇ ਬਹੁਤ ਅੱਛੇ ਤਰੀਕੇ ਨਾਲ ਸੇਵਨ ਕਰਾਇਆ ਦਵਾਈ ਦਾ, ਉਹ ਬੱਚੀ ਬਿਲਕੁਲ ਠੀਕ ਆ, ਪੈਰ ਥੱਲੇ ਲੱਗਣ ਲੱਗ ਗਿਆ ਜੀ।
ਕਦੇ ਵੀ ਬਾਲੀਵੁੱਡ ਦੇ ਜਿਹੜੇ ਐਕਟਰ ਧਰਮਿੰਦਰ ਸਾਹਿਬ sahnewal ਆਉਂਦੇ ਨੇ, ਉਹਨਾਂ ਦਾ ਆਪਣਾ ਪਿੰਡ ਹੈਗਾ, ਅਤੇ ਕਦੇ ਤੁਹਾਡਾ ਉਹਨਾਂ ਨਾਲ ਮੀਟਿੰਗ ਕਰਨ ਦਾ ਜਾਂ ਕੋਈ ਵਿਚਾਰਧਾਰਾ ਉਹਨਾਂ ਨਾਲ ਸਾਂਝੀ ਹੋਈ ਹੈ ਆਯੁਰਵੇਦ ਨੂੰ ਲੈ ਕੇ, ਜਾਂ ਉਹਨਾਂ ਨੇ ਕੋਈ ਦਵਾਈ ਤੁਹਾਡੇ ਕੋਲ ਲਈ ਹੋਵੇ?
ਤੁਹਾਨੂੰ ਮੈਂ ਇਹੀ ਦੱਸਦਾ ਵੀ ਸਾਨੂੰ ਜਿਵੇਂ ਅਵਾਰਡਾਂ ਵਾਸਤੇ ਸਾਨੂੰ ਬੁਲਾਇਆ ਗਿਆ, ਅਸੀਂ ਕਿਤੇ ਜਾਂਦੇ ਨਹੀਂ ਹੈਗੇ। ਸਿਰਫ ਸਾਨੂੰ ਸੁਨੇਹੇ ਬਹੁਤ ਆਉਂਦੇ ਨੇ ਵੀ ਆਓ ਮਿਲੋ ਸਾਨੂੰ। ਧਰਮਿੰਦਰ ਸਾਹਿਬ ਜੀ ਆਏ, ਸਾਡੇ ਦੋਸਤ ਨੇ, ਮਿੱਤਰ, ਕਹਿੰਦੇ ਬਾਬਾ ਜੀ ਆਓ ਤੁਹਾਨੂੰ ਮਿਲਾਉਣੇ। ਅਸੀਂ ਵੈਸੇ ਹੀ ਨਹੀਂ ਜਾਂਦੇ ਜੀ, ਅਤੇ ਉਹਦੇ ਮਸਤ ਰਹਿੰਦੇ ਅਸੀਂ ਆਪਣੇ ਨਾਮ ਭਗਤੀ ਦੇ ਵਿੱਚ, ਆਪਣੀ ਦਵਾਈਆਂ ਦੇ ਵਿੱਚ, ਸੰਗਤਾਂ ਨੂੰ ਵੀ ਫਲਾਣੇ ਨੂੰ ਇਹ ਤਿਆਰ ਕਰਕੇ ਦਈਏ ਦਵਾਈ, ਆਹ ਦਈਏ। ਸਾਨੂੰ ਸ਼ੌਂਕ ਆ ਵੀ ਜਿਹੜਾ ayurvedic ਆ ਵੀ ਹੈ ਅੱਗੇ ਆ, ਇਹਦੇ ਉੱਤੇ ਹੋਰ ਪਰਦਾ ਚੱਕਿਆ ਜਾਵੇ, ਪੂਰਾ ਪ੍ਰਕਾਸ਼ ਹੋ ਜਾਵੇ ਆਯੁਰਵੈਦ ਪੂਰੀ ਦੁਨੀਆ ਤੱਕ, ਕਿਉਂਕਿ ਇਹ ਤੋਂ ਬਿਨਾਂ ਆਰਾਮ ਕਿਸੇ ਨੂੰ ਆਉਣਾ ਨਹੀਂ ਜੀ। ਬਹੁਤ ਵੱਡੀ ਔਸ਼ਧੀ ਆਯੁਰਵੈਦ ਦਾ ਪ੍ਰਚਾਰ ਕਰਨ 'ਚ ਲੱਗੇ ਹੋਏ ਹਾਂ ਅਸੀਂ ਬਸ।
ਪੰਜਾਬ ਸਰਕਾਰ ਦੇ ਕੋਲ ਜੇ ਤੁਸੀਂ ਅਪੀਲ ਕਰਨਾ ਚਾਹੋ ਚੈਨਲ ਦੇ ਮਾਧਿਅਮ ਰਾਹੀਂ, ਤੁਸੀਂ ਕੀ ਕਹੋਗੇ ਆਯੁਰਵੇਦ ਵਾਸਤੇ?
ਜੀ। ਮੈਂ ਆਯੁਰਵੈਦ ਵਾਸਤੇ ਇਹੋ ਅਪੀਲ ਕਰੂੰਗਾ ਵੀ ਜਿਹੜਾ ਆਯੁਰਵੈਦ ਹੈ ਵੀ ਇਹਦਾ ਪ੍ਰਚਾਰ ਵੱਧ ਤੋਂ ਵੱਧ ਹੋਣਾ ਚਾਹੀਦਾ। ਸਾਡੇ ਲਈ ਕਿਤੇ ਵੀ ਸੇਵਾ ਹੋਵੇ, ਕਿਤੇ ਵੀ ਕੋਈ ਕੈਂਪ ਲਾਉਣਾ, ਸਾਡੇ ਵਾਸਤੇ ਕਿਤੇ ਵੀ ਸੇਵਾ ਹੋਵੇ, ਅਸੀਂ 24 ਘੰਟੇ ਤਤਪਰ ਹਾਂ ਸੇਵਾ ਦੇ ਵਿੱਚ। ਅਤੇ ਇਹੋ ਬੇਨਤੀ ਕਰਦੇ ਹਾਂ ਵੀ ਆਯੁਰਵੈਦ ਦਾ ਵੱਧ ਤੋਂ ਵੱਧ ਪ੍ਰਚਾਰ ਹੋਣਾ ਚਾਹੀਦਾ ਅਤੇ ਬਸ ਇਹੀ ਬੇਨਤੀ ਸਾਡੀ ਤਾਂ ਬਸ।
ਬਾਬਾ ਜੀ, ਜਿਹੜੀ ਫਾਰਮੇਸੀ ਦੀ ਤੁਸੀਂ ਗੱਲ ਕਰ ਰਹੇ ਸੀ, ਤੁਹਾਡੀ ਆਪਣੀ ਫਾਰਮੇਸੀ ਹੈਗੀ ਹੈ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓਗੇ ਥੋੜ੍ਹਾ?
ਜਿਹੜੀ ਆਯੁਰਵੈਦਾ ਜੋਗੀਆ ਫਾਰਮੇਸੀ, ਜੋ ਵੀ ਮੈਡੀਸਨ ਆ ਇੱਥੇ ਸਾਰੀ ਤਿਆਰ ਹੁੰਦੀ, ਅਸੀਂ ਆਪ ਤਿਆਰ ਕਰਦੇ ਹਾਂ। ਅਤੇ ਆਹ ਸਾਹਮਣੇ ਗਰੰਡਰ ਲਾਇਆ ਜੀ ਵੱਡਾ, ਅਤੇ ਦਵਾਈਆਂ ਇਹ 'ਚ ਤਿਆਰ ਕਰਦੇ ਹਾਂ। ਦਵਾਈ ਤਿਆਰ ਕਰਕੇ ਫਿਰ ਹੱਥੀਂ ਕਟਾਈ ਕਰਦੇ ਹਾਂ, ਫਿਰ ਇਹਦੇ ਵਿੱਚ ਮਿਕਸਿੰਗ ਕਰਦੇ ਹਾਂ ਮਸ਼ੀਨ ਦੇ ਵਿੱਚ। ਜਿਹੜੀ ਆ ਦਵਾਈਆਂ ਦੇ ਵਿੱਚ ਸਾਰੀ ਮਿਕਸਿੰਗ ਕਰਦੇ ਹਾਂ, ਫਿਰ ਕਰਕੇ ਉਹ ਖਰਲ ਵਾਲੀ ਉਹਦੇ ਵਿੱਚ ਕੋਈ ਜੂਸ ਰਚਾਉਣੇ ਆ, ਉਹ ਮਸ਼ੀਨ ਚਲਾਉਂਦੇ ਹਾਂ। ਫਿਰ ਆ ਗਿਆ ਜੀ ਵੱਡਾ ਟੈਂਕ ਆ ਗਿਆ ਤੇਲ ਦਾ, ਜਿਵੇਂ ਵਾਲਾਂ ਦਾ ਤੇਲ ਹੋ ਗਿਆ, ਜਿਵੇਂ ਉਹਦਾ ਬੈਚ ਪਾਉਂਦੇ ਹਾਂ, ਫਿਰ ਉਹ ਤਿਆਰ ਕਰਕੇ ਫਿਰ ਅਸੀਂ ਜਿਵੇਂ ਦਰਦਾਂ ਦਾ ਤੇਲ ਹੋ ਗਿਆ, ਇਹਦੇ ਵਿੱਚ ਬੈਚ ਪਾਉਂਦੇ ਹਾਂ ਅਤੇ ਸਾਰਾ ਤਿਆਰ ਕਰਕੇ ਫਿਰ ਇੱਧਰ ਸਾਡਾ ਗਡਾਊਨ ਆ ਜੀ ਦਵਾਈਆਂ ਦਾ ਜੀ, ਦਵਾਈਆਂ ਤਿਆਰ ਕਰ।
ਜਿਹੜੇ ਗੋਡਾਊਨ ਦੇ ਵਿੱਚ ਫਿਰ ਦਵਾਈਆਂ ਉੱਥੇ ਸੈਟਅਪ ਹੁੰਦੀਆਂ ਨੇ, ਕੀ ਬਣਾਇਆ ਜਾਂਦਾ ਉੱਥੇ? ਦਵਾਈਆਂ ਗੋਡਾਊਨ ਦੇ ਵਿੱਚ ਸੇਫ ਰੱਖੀਆਂ ਜਾਂਦੀਆਂ ਨੇ, ਕਿਸ ਤਰ੍ਹਾਂ ਕਰਦੇ ਉੱਥੇ?
ਅਤੇ ਉੱਥੇ ਤਕਰੀਬਨ ਕੱਚਾ ਮਾਲ ਵੀ ਰੱਖੀਦਾ ਤਿਆਰ ਕਰਕੇ ਅਤੇ ਸੇਵ ਰੱਖੀਦਾ ਢੋਲਾਂ 'ਚ ਪਾ ਕੇ, ਜਿੰਨੀ ਲੋੜ ਆ ਫਿਰ ਉਨੀ ਸਪਲਾਈ ਕਰੀ ਜਾਈਦਾ, ਸੰਗਤਾਂ ਨੂੰ ਸੇਵਾ ਕਰੀ ਜਾਈਦੀ ਦਵਾਈ ਦੀ।
ਜਿੰਨੀ ਕੁ ਲੋੜ ਆ ਉਨਾ ਕੁ ਤੁਸੀਂ ਅੱਗੇ ਅੱਗੇ ਵਰਤਾ ਦਿੰਦੇ ਹੋ।
ਹਾਂਜੀ, ਜਿੰਨਾ ਕੁ ਲੋੜ ਆ।
ਇੱਕ ਮੇਰੇ ਨਾਲ ਤੁਹਾਡੀ ਗੱਲ ਹੋਈ ਰਹੀ ਸੀਗੀ, ਤੁਸੀਂ ਕਹਿ ਰਹੇ ਸੀ ਵੀ ਬਵਾਸੀਰ ਦੀ ਦਵਾਈ ਮੈਂ ਜਿਹੜੀ ਹੈਗੀ ਬਿਲਕੁਲ ਫ੍ਰੀ ਦਊਂਗਾ, ਉਹਦੇ ਬਾਰੇ ਤੁਸੀਂ ਪਬਲਿਕ ਨੂੰ ਦੱਸੋ।
ਜੀ। ਹਾਂਜੀ, ਜਿਹੜੀ ਬਵਾਸੀਰ ਦੀ ਸਾਡਾ ਮਨ ਦਾ ਫੁਰਨਾ ਵੀ ਜਿਹੜੀ ਬਵਾਸੀਰ ਦੀ ਦਵਾਈ ਆ ਅਸੀਂ ਬਿਲਕੁਲ ਫਰੀ ਦੇਣੀ ਆ ਦਵਾਈ, ਕੋਈ ਵੀ ਆ ਜਾਵੇ, ਖੂਨੀ, ਬਾਦੀ, ਸੁੱਕੀ ਬਵਾਸੀਰ ਹੋਵੇ। ਅਤੇ ਇਹ ਜਿਹੜੀਆਂ ਤਿੰਨ ਬਵਾਸੀਰਾਂ ਨੇ ਇਹ ਅਸੀਂ ਬਿਲਕੁਲ ਫਰੀ ਦੇਵਾਂਗੇ ਦਵਾਈ, ਇਹਦੀ ਕੋਈ ਨਹੀਂ, ਜਿਹੜਾ ਮਰਜ਼ੀ ਆ ਕੇ ਕੋਈ ਬਵਾਸੀਰ ਦੀ ਦਵਾਈ ਲੈ ਸਕਦਾ, ਸੇਵਾ ਕਰਾਂਗੇ ਜੀ ਇਹਦੀ।
ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਕੀ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਵੀ ayurvedic ਦਵਾਈ ਹੈਗੀ ਹੈ, ਉਹਨਾਂ ਨੂੰ ਕਿਉਂ ਲੈਣੀ ਚਾਹੀਦੀ ਹੈ ਅਤੇ ਅੰਗਰੇਜ਼ੀ ਦਵਾਈ ਹੈ ਤੋਂ ਕਿਉਂ ਪਰਹੇਜ਼ ਕਰਨਾ ਚਾਹੀਦਾ?
ਜਿਹੜੀ ayurvedic ਦਵਾਈ ਆ, ਜਿਹੜੀ ਅੰਗਰੇਜ਼ੀ ਆ ਕੁਛ ਦਿਨ ਵਾਸਤੇ ਹੁੰਦੀ ਆ। ਜਿਹੜੀ ਅੰਗਰੇਜ਼ੀ ਬਹੁਤਾ ਲੰਬਾ ਸਮਾਂ ਖਾਣ ਨਾਲ ਉਹ ਰੋਗ ਨੂੰ ਦੱਬ ਕੇ ਹੋਰ ਰੋਗ ਖੜ੍ਹੇ ਕਰ ਦਿੰਦੀ। ਜਿਹੜੀ ਆਯੁਰਵੈਦ ਹੈ ਇਹ ਜੜ੍ਹ ਤੋਂ ਰੋਗ ਨੂੰ ਪਿੱਛੇ ਹਟਾ ਦਿੰਦੀ ਆ, ਸੁੱਟ ਦਿੰਦੀ ਆ, ਖਾਤਮੇ ਕਰ ਦਿੰਦੀ ਆ ਰੋਗ ਨੂੰ। ਆਯੁਰਵੈਦ ਹੀ ਅਪਣਾਓ, ਸਾਡਾ ਵਿਚਾਰ ਇਹੀ ਆ ਵੀ ਜੋ ਵੀ ਆ ਆਯੁਰਵੈਦ ਦਾ ਹੀ ਸੇਵਨ ਕਰੋ, ਇਹਦਾ ਪ੍ਰਚਾਰ ਕਰੋ, ਇਹਦਾ ਸੇਵਨ ਕਰੋ। ਇਹ ਅੱਛੀ ਔਸ਼ਧੀਆਂ ਨੇ, ਇਹਨਾਂ ਦਾ ਹੀ ਇਸਤੇਮਾਲ ਹੋਵੇ ਬਸ।
ਇੱਕ ਅਚਾਨਕ ਲੋਕਾਂ ਨੂੰ ਕਈ ਵਾਰੀ ਸਿਰ 'ਚ ਦਰਦ ਹੁੰਦਾ ਜਾਂ ਕਿ ਬਾਡੀ 'ਚ ਕਿਸੇ ਪਾਸੇ ਪੇਨ ਹੁੰਦਾ, ਕੁਛ ਵੀ ਹੁੰਦੀ ਹੈ, ਉਹ ਪੇਨ ਵਾਸਤੇ ਇਮੀਡੀਏਟ ਕੋਈ ਐਮਰਜੈਂਸੀ ayurvedic ਦੇ ਵਿੱਚ ਕੋਈ ਦਵਾ ਇਸ ਤਰ੍ਹਾਂ ਦੀ ਹੋਵੇ ਜਿਹੜੀ ਘਰੇ ਵਰਤੀ ਜਾ ਸਕਦੀ ਹੈ। ਘਰੇ ਆਪਾਂ ਹਰ ਚੀਜ਼ ਹੁੰਦੀ ਹੈ ਆਪਣੇ ਕੋਲ, ਉਹਦੇ ਵਿੱਚੋਂ ਕਿਹੜੀ ਇਸ ਤਰ੍ਹਾਂ ਦੀ ਚੀਜ਼ ਹੈਗੀ ਜਿਹੜੀ ਲੋਕੀ ਵਰਤ ਕੇ ਠੀਕ ਕਰ ਸਕਦੇ ਆਪਣੇ ਆਪ ਨੂੰ?
ਜੀ। ਉਹਦੇ ਵਿੱਚ ਵਰਤਣ ਤੋਂ ਪਹਿਲਾਂ ਤਾਂ ਅੰਦਰ ਪੇਟ 'ਚ ਕੋਈ ਗੈਸ ਨਾ ਹੋਵੇ। ਸਿਰ ਦਾ ਦਰਦ ਹੁੰਦਾ ਪਿਆ, ਕੀ ਕਾਰਨ ਦਾ ਪੇਟ 'ਚ ਗੈਸ ਬਣ ਜਾਂਦੀ ਆ, ਠੀਕ ਆ, ਅਤੇ ਉਹ ਗੈਸ ਦੀ ਨਾਲ ਫੱਕੀ ਲਵੇ ਅਤੇ ਦਰਦ ਫਿਰ ਵੀ ਬੋਡੀ 'ਚ ਹੋ ਰਿਹਾ ਅਤੇ ਤਰਕੁੱਟਾ ਹੁੰਦਾ ਜੀ, ਅਤੇ ਉਹ ਤਰਕੁੱਟੇ ਦਾ ਸੇਵਨ ਕਰ ਸਕਦੇ ਹਾਂ। ਅਤੇ ਆਪਣੇ ਸੁੰਢ ਹੋ ਗਈ, ਕਾਲੀ ਮਿਰਚ ਹੋ ਗਈ, ਪਿੱਪਲ ਹਰੜ ਹੋ ਗਈ, ਮਘ ਹੋ ਗਈ, ਅਤੇ ਮਘ ਅਤੇ ਆਪਣੇ ਸੁੰਢ, ਕਾਲੀ ਮਿਰਚ, ਇਹ ਤਿੰਨਾਂ ਦਾ ਨਾ ਅਤੇ ਮਿਸ਼ਰਣ ਬਣਾ ਕੇ ਰੱਖੇ ਜੀ, ਮਿਕਸ ਕਰਕੇ ਤਿੰਨਾਂ ਦਾ। ਇਹਨੂੰ ਕਹਿੰਦੇ ਨੇ ਤਰਕੁੱਟਾ ਕਹਿੰਦੇ ਆ ਇਹਨੂੰ, ਤਿੰਨੇ ਚੀਜ਼ਾਂ ਨੂੰ ਤਰਕੁੱਟਾ ਕਹਿੰਦੇ ਆ। ਮਘ, ਸੁੰਢ, ਕਾਲੀ ਮਿਰਚ, ਉਹਨਾਂ ਦਾ ਬਣਾ ਕੇ ਰੱਖੇ, ਚੁਟਕੀ ਸਵੇਰੇ ਸ਼ਾਮ ਕੋਸੇ ਦੁੱਧ ਨਾਲ ਲਵੇ, ਦਰਦ ਬੰਦ ਹੋਣਾ ਸ਼ੁਰੂ ਹੋ ਜਾਂਦਾ ਹੈ।
ਤੋ ਇਹ ਸੀਗੇ sahnewal ਤੋਂ ਯੋਗੀਆ vaid ਜੀ, ਜਿਹੜੇ ਕਾਫੀ ਮਾਹਿਰ ਨੇ ਆਯੁਰਵੇਦ ਪੱਧਤੀ ਦੇ ਵਿੱਚ ਤੇ ਕਾਫੀ ਇਲਾਜ ਇਹ ਕਰ ਰਹੇ ਨੇ। ਇਹਨਾਂ ਦਾ ਕਹਿਣਾ ਹੈਗਾ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਬਵਾਸੀਰ ਦੀ ਦਵਾਈ ਬਿਲਕੁਲ ਇਹਨਾਂ ਵੱਲੋਂ ਮੁਫਤ ਦਿੱਤੀ ਜਾਏਗੀ। sahnewal ਇਹਨਾਂ ਦਾ ਏਰੀਆ ਹੈਗਾ, ਲੁਧਿਆਣਾ ਦਾ sahnewal ਜਿਹੜਾ ਧਰਮਿੰਦਰ ਬਾਲੀਵੁੱਡ ਦਾ ਏਰੀਆ ਹੈਗਾ, ਉਹਨਾਂ ਦਾ ਰੈਜ਼ੀਡੈਂਸ਼ੀਅਲ ਏਰੀਆ ਹੈਗਾ। ਤੁਸੀਂ ਦੇਖਦੇ ਰਹੋ Live Tej Channel, ਨਵੀਂ ਅਪਡੇਟ ਦੇ ਨਾਲ ਤੁਹਾਨੂੰ ਫਿਰ ਰੂਬਰੂ ਹੋਵਾਂਗੇ।